ਗਈ ਹੈ ਜੀ। ਡੀਐਸਪੀ ਸਾਈਬਰ ਕ੍ਰਾਈਮ ਔਰ ਸਾਈਬਰ ਯੂਨਿਟ ਜਿਹੜੀ ਸਾਡੀ ਹੈਗੀ, ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਖਰੜ ਦੇ ਏਰੀਏ ਦੇ ਵਿੱਚ ਦੋ ਇਦਾਂ ਦੇ ਕਾਲ ਸੈਂਟਰ ਚੱਲ ਰਹੇ ਆ ਜੀ, ਜਿੱਥੇ ਲੋਕਾਂ ਨੂੰ ਉਹਦੇ 'ਚ ਇੱਕ ਵੈਬਸਾਈਟ ਦੇ ਰਾਹੀਂ ਜੁਆਇਨ ਕਰਾ ਕੇ ਉਹਨਾਂ ਤੋਂ ਠੱਗੀਆਂ ਮਾਰੀਆਂ ਜਾ ਰਹੀਆਂ। ਉਹਦੇ ਵਿੱਚ ਇਹਦੇ 'ਚ ਕੀ ਸੀਗਾ ਜੀ, ਇੱਕ ਦੋ ਕਾਲ ਸੈਂਟਰ ਪਾਰਟਿਕੂਲਰ ਜਿਹੜੇ ਚੱਲ ਰਹੇ ਸੀ, ਇੱਕ ਐਫ ਬੀ ਫੇਸਬੁੱਕ ਤੇ ਐਡ ਦੇ ਕੇ ਜਿਹੜੇ ਬੱਚੇ ਸੀ ਉੱਥੇ ਕੰਮ ਕਰਨ ਵਾਲੇ, ਉਹਨਾਂ ਨੂੰ ਰਿਕਰੂਟ ਕਰਦੇ ਸੀਗੇ ਤੇ ਉੱਥੇ ਉਹਨਾਂ ਨੂੰ ਦੱਸਦੇ ਨਹੀਂ ਸੀ ਪਹਿਲਾਂ ਕਿ ਕੀ ਕੰਮ ਹੋ ਰਿਹਾ, ਪਰ ਬਾਅਦ ਚ ਮੇਬੀ ਉਹਨਾਂ ਨੂੰ ਕਨਵੇ ਕਰਤਾ ਜਾਂਦਾ ਸੀਗਾ ਐਂਡ ਕਿਸੇ ਲਾਲਚ ਕਰਕੇ ਜਾਂ ਉਹਨਾਂ ਨਾਲ ਜੁੜੇ ਰਹਿੰਦੇ ਸੀਗੇ। ਆਨਲਾਈਨ ਦੀ ਜਿਹੜੀ ਇਹਨਾਂ ਨੂੰ ਜੁਆਇਨ ਕਰਨ ਤੋਂ ਬਾਅਦ ਇਹ ਕਾਲ ਸੈਂਟਰ ਇਸ ਤਰ੍ਹਾਂ ਆਪਰੇਟ ਕਰਦੇ ਸੀਗੇ ਜੀ ਕਿ ਲੋਕਾਂ ਨੂੰ ਅਲੱਗ-ਅਲੱਗ ਨੂੰ ਆਨਲਾਈਨ ਗੇਮਿੰਗ ਦਿਖਾ ਕੇ ਆਪਣੇ ਨਾਲ ਜੋੜਿਆ ਜਾਂਦਾ ਸੀਗਾ। ਉਹਨਾਂ ਦੀ ਜਿਹੜੀ ਵੈਬਸਾਈਟ ਹੈਗੀ ਹੈ ਇੱਕ all panel E X C H D dot com, ਇਹਦੇ ਉੱਤੇ ਅਲੱਗ-ਅਲੱਗ ਗੇਮਸ ਦੇ ਉੱਪਰ ਸੱਟਾ ਲਵਾਇਆ ਜਾਂਦਾ ਸੀ। ਇਸ ਵੈਬਸਾਈਟ ਦੇ ਉੱਪਰ ਜਿਹੜਾ ਇਹਦਾ ਹਲੇ ਤੱਕ ਸਾਨੂੰ ਜਿੰਨਾ ਕੁ ਪਤਾ ਲੱਗਿਆ, ਇਹ ਇੰਟਰਨੈਸ਼ਨਲ ਇੱਕ ਗਿਰੋਹ ਹੈ। ਇਹਨਾਂ ਦਾ ਜਿਹੜਾ ਮਾਸਟਰ ਸਰਵਰ ਹੈਗਾ, ਸਾਡੇ ਹਿਸਾਬ ਨਾਲ ਹੁਣ ਤੱਕ ਦੁਬਈ ਦੇ ਵਿੱਚ ਹੈਗਾ। ਫਿਰ ਵੀ ਅਸੀਂ ਅੱਗੇ ਇਨਵੈਸਟੀਗੇਟ ਕਰ ਰਹੇ ਹਾਂ ਵੀ ਇੱਥੇ ਕੀ ਕੀ ਹੋਰ ਇੰਡੀਆ 'ਚ ਕੀ ਕੀ ਹੋ ਸਕਦਾ, ਲੇਕਿਨ ਹਲੇ ਤੱਕ ਦੀ ਤਫਤੀਸ਼ ਤੋਂ ਸਾਨੂੰ ਪਤਾ ਲੱਗਿਆ ਵੀ ਇਹਦਾ ਮਾਸਟਰ ਸਰਵਰ ਦੁਬਈ 'ਚ ਹੈ। ਜਿਹੜਾ ਵੀ ਬੰਦਾ ਇਹਨਾਂ ਦੀ ਵੈਬਸਾਈਟ ਤੇ ਜੁਆਇਨ ਕਰਦਾ ਸੀਗਾ, ਉਹਨੂੰ ਇੱਕ ਆਈਡੀ ਪਾਸਵਰਡ ਦਿੱਤਾ ਜਾਂਦਾ ਸੀਗਾ, ਜਿਹਦੇ ਰਾਹੀਂ ਉਹ ਬਾਰ-ਬਾਰ ਇਹਨਾਂ ਨਾਲ ਲੌਗਇਨ ਕਰਕੇ ਜੁਆਇਨ ਕਰਦਾ ਸੀਗਾ। ਉੱਥੇ ਉਹ ਕੋਇਨਸ ਪਰਚੇਸ ਕਰਦਾ ਸੀਗਾ ਗੇਮਸ ਖੇਡਣ ਲਈ। ਛੋਟੇ ਅਮਾਉਂਟ ਤੋਂ ਸ਼ੁਰੂ, ਜਦੋਂ ਇੱਕ ਕੋਈ ਬੰਦਾ ਇਹਨੂੰ ਛੋਟੇ ਅਮਾਉਂਟ ਤੋਂ ਸ਼ੁਰੂ ਕਰਦਾ ਸੀ ਤਾਂ ਉਹਨੂੰ ਜਿਤਾਉਂਦੇ ਰਹਿੰਦੇ ਸੀ। ਇਹਨਾਂ ਦਾ ਜਿਹੜਾ ਐਲਗੋਰਿਦਮ ਹੈ, ਉਹ ਇਸ ਤਰ੍ਹਾਂ ਕੰਮ ਕਰਦਾ ਸੀ ਕਿ ਇੱਕ ਬੰਦਾ ਜਦੋਂ ਪੰਜਾਹ ਹਜ਼ਾਰ, ਇੱਕ ਲੱਖ, ਦੋ ਲੱਖ, ਹੋਰ ਵੱਡੇ ਅਮਾਉਂਟ 'ਚ ਜਾਈ ਜਾਂਦਾ ਸੀ, ਉਹ ਜਿੱਤਦਾ ਰਹਿੰਦਾ ਸੀ, ਪਰ ਇੱਕ ਸਰਟਨ ਅਮਾਉਂਟ ਤੇ ਆ ਕੇ ਉਹ ਹਾਰਨਾ ਸ਼ੁਰੂ ਕਰ ਦਿੰਦਾ ਸੀਗਾ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਕਿ ਉਹਨੂੰ ਬਿਲਕੁਲ ਉਹਦੇ ਪੈਸੇ ਤੋਂ ਬੰਦੇ ਨੂੰ ਲੁੱਟ ਲਿਆ ਜਾਂਦਾ ਸੀਗਾ ਜੀ। ਹੁਣ ਤੱਕ ਦੀ ਜਿਹੜੀ ਸਾਡੀ ਤਫਤੀਸ਼ ਹੈਗੀ ਹੈ, ਅਸੀਂ ਇਹਨਾਂ ਦੇ ਤਕਰੀਬਨ ਇੱਕ ਸੌ ਸਤਾਈ ਬੈਂਕ ਏਟੀਐਮ ਸਾਨੂੰ ਮਿਲੇ ਆ, ਜਿੰਨੇ ਕੁ ਪਾਸਬੁੱਕਸ ਵੀ ਕੁਝ ਮਿਲੀਆਂ ਹੈਗੀਆਂ। ਜਿੰਨਾ ਕੁ ਉਹਦੇ ਹਿਸਾਬ ਨਾਲ ਅਸੀਂ ਚੈੱਕ ਕੀਤਾ ਹੈ, ਅਠਾਰਾਂ ਕਰੋੜ ਰੁਪਏ ਦਾ ਤਕਰੀਬਨ ਇਹ ਹਲੇ ਤੱਕ ਗਬਨ ਕਰ ਚੁੱਕੇ ਸੀ ਤੇ ਉਹਦੇ ਚੋਂ ਕਾਫੀ ਪੈਸਾ, ਜਿੰਨੀ ਹਲੇ ਤੱਕ ਅਸੀਂ ਜਾਂਚ ਕੀਤੀ ਹੈ, ਉਹਦੇ ਚੋਂ ਬਾਰ-ਬਾਰ ਕੈਸ਼ ਵਿਡਰਾਅ ਹੁੰਦਾ ਸੀਗਾ ਤੇ ਉਹ ਹਵਾਲੇ ਦੇ ਰਾਹੀਂ ਫੋਰਨ 'ਚ ਤਕਰੀਬਨ ਅੱਸੀ ਤੋਂ ਪਚਾਸੀ ਪਰਸੈਂਟ ਜਿਹੜਾ ਅਮਾਉਂਟ ਹੈ ਟੋਟਲ, ਉਹ ਬਾਹਰ ਜਾ ਚੁੱਕਿਆ ਹੈ। ਟੋਟਲ ਰਿਕਵਰ ਟੋਟਲ ਇਹਦੇ 'ਚ ਜੀ ਅੱਠ ਬੰਦੇ ਅਰੈਸਟ ਹੋਏ ਆ, ਦੋ ਲੋਕੇਸ਼ਨਾਂ ਤੇ ਇਹ ਚੱਲ ਰਹੇ ਸੀਗੇ। ਇੱਕੋ ਹੀ ਬੰਦਾ ਹਲੇ ਜਿਹੜਾ ਇਹਦਾ ਮਾਸਟਰਮਾਈਂਡ ਕਹਿ ਲਓ ਜਾਂ ਓਨਰ ਜਿਹੜਾ ਆਪਰੇਟ ਕਰ ਰਿਹਾ ਸੀ, ਉਹ ਵਿਜੇ ਨਾਮ ਦਾ ਬੰਦਾ ਹੈਗਾ। ਉਹਨੂੰ ਅਸੀਂ ਨੋਮੀਨੇਟ ਕਰਕੇ ਇਹਦੇ ਚੋਂ ਉਹਦੇ ਲਈ ਰੇਡਸ ਕਰ ਰਹੇ ਹਾਂ, ਉਹਨੂੰ ਅਰੈਸਟ ਕਰਨ ਲਈ। ਬਟ ਉਸ ਤੋਂ ਸਿਵਾ ਅੱਠ ਬੰਦੇ ਇਨ ਟੋਟਲ ਜਿਹੜੇ ਅਲੱਗ-ਅਲੱਗ ਮਹਾਰਾਸ਼ਟਰਾ ਦੇ, ਰਾਜਸਥਾਨ, ਬਿਹਾਰ, ਮੱਧਿਆ ਪ੍ਰਦੇਸ਼ ਦੇ ਰਹਿਣ ਵਾਲੇ ਹੈ, ਉਹਨਾਂ ਨੂੰ ਇਹਦੇ ਵਿੱਚੋਂ ਅੱਠ ਬੰਦਿਆਂ ਨੂੰ ਅਸੀਂ ਅਰੈਸਟ ਕੀਤਾ ਜੀ। ਟੋਟਲ ਸਾਨੂੰ ਇਹਨਾਂ ਕੋਲੋਂ ਪੰਜ ਲੈਪਟਾਪ, ਇਕਵੰਜਾ ਮੋਬਾਈਲ ਫੋਨਸ, ਸੱਤਰ ਸਿਮ ਕਾਰਡ, ਇੱਕ ਸੌ ਸਤਾਈ ਏਟੀਐਮ ਕਾਰਡਸ ਔਰ ਢਾਈ ਲੱਖ ਰੁਪਇਆ ਕੈਸ਼ ਜਿਹੜੀ ਹੈਗੀ ਹੈ ਟੋਟਲ ਇਹਦੇ ਚ ਬਰਾਮਦਗੀ ਹੁਣ ਤੱਕ ਹੋਈ। ਇਹ
ਇਹਦੇ ਵਿੱਚ ਇਹਨਾਂ ਦੀ ਜਿਹੜੀ ਆ ਜਿਹੜੇ ਵਿਅਕਤੀ ਸਾਰੇ ਬਾਹਰ ਦੇ ਨੇ, ਇਹਨਾਂ ਦੇ ਵਿੱਚ ਕਿਸੇ ਲੋਕਲ ਦੀ ਇਨਵੋਲਵਮੈਂਟ ਹੈਗੀ?
ਜੀ। ਨਹੀਂ, ਹਾਲੇ ਤੱਕ ਲੋਕਲ ਦੀ ਨਹੀਂ ਹੈਗੀ। ਇਹ ਹਾਲੇ ਜਿਹੜੀ ਚੈੱਕ ਕਰ ਰਹੇ ਹਾਂ, ਉਹਦੇ 'ਚ ਇਹ ਕਰ ਰਹੇ ਹਾਂ ਵੀ ਇਹ ਮੋਡਸ ਆਪਰੈਂਡੀ ਇਹ ਤਕਰੀਬਨ ਪਿਛਲੇ ਛੇ ਸੱਤ ਮਹੀਨੇ ਤੋਂ ਉਰੇ ਚੱਲ ਰਿਹਾ। ਡੇਢ ਦੋ ਮਹੀਨੇ ਇੱਕ ਫਲੈਟ 'ਚ ਰਹਿ ਕੇ ਅੱਗੇ ਅੱਗੇ ਸ਼ਿਫਟ ਕਰ ਰਹੇ ਸੀਗੇ। ਹੁਣ ਜਿਹੜੀ ਸਾਡੀ ਤਫਤੀਸ਼ ਚੱਲ ਰਹੀ ਹੈ, ਉਹ ਇਹ ਚੱਲ ਰਹੀ ਹੈ ਵੀ ਇਹ ਫਲੈਟ ਕਿਸ ਲਈ ਰੈਂਟ ਤੇ ਲਏ ਗਏ ਸੀ, ਇਹਦਾ ਰੈਂਟ ਐਗਰੀਮੈਂਟ ਹੋਇਆ ਸੀ, ਜਿਹੜੇ ਹੁਣ ਫੜੇ ਗਏ ਉਹ ਤਾਂ ਸਾਨੂੰ ਆਇਡੈਂਟੀਫਾਈਡ ਹੈ ਵੀ ਪਹਿਲਾਂ ਕਿੱਥੇ ਕਿੱਥੇ ਇਹਨਾਂ ਨੇ ਕੰਮ ਕੀਤਾ, ਉਸ ਲਾਈਨ ਤੇ ਹੁਣ ਸਾਡੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ।
ਸਰ, ਵਿਜੇ ਕਿਸ ਦਾ ਰਹਿਣ ਵਾਲਾ?
ਇਹ ਰਾਜਸਥਾਨ ਦਾ ਰਹਿਣ ਵਾਲਾ, ਹਾਂ, ਰਾਜਸਥਾਨ ਦਾ ਰਹਿਣ ਵਾਲਾ।
ਸਰ, ਇਹ ਬੈਂਕਾਂ ਦੀ ਕਿਹੜੀ ਕਿਹੜੀ ਦੀ ਇਨਵੋਲਵਮੈਂਟ ਆਈ ਹੈ ਇਹਦੇ ਵਿੱਚ?
ਨਹੀਂ, ਇਨਵੋਲਵਮੈਂਟ ਕਿਸੇ ਦੀ ਨਹੀਂ, ਮੇਬੀ ਹੁਣ ਅਸੀਂ ਉਹੀ ਚੈੱਕ ਕਰਨਾ ਨਾ ਜੀ ਵੀ ਖਾਤੇ ਤਾਂ ਇਹਨਾਂ ਨੇ ਦੇਖੋ ਲੀਗਲੀ ਖੁਲਵਾਏ ਹੋਣਗੇ ਜਿਨ੍ਹਾਂ 'ਚ ਪੈਸੇ ਆ ਰਹੇ ਸੀ। ਹੁਣ ਸਾਰੀ ਸਾਰੇ ਜਿੰਨੇ ਏ ਟੀ ਐਮ ਇੱਕ ਸੌ ਸਤਾਈ ਕਾਰਡ ਹੈ, ਹੁਣ ਦੇਖਣਾ ਪੈਣਾ ਵੀ ਕਿਹੜੇ ਕਿਹੜੇ ਬੈਂਕ ਦੇ ਕਿਹੜੇ ਕਿਹੜੇ ਖਾਤਿਆਂ ਨਾਲ ਲਿੰਕਡ ਹੈ, ਉਹ ਅਸੀਂ ਖਾਤੇ ਅੱਗੇ ਫਰੀਜ਼ ਕਰਾਵਾਂਗੇ।
ਸਰ, ਜਿਵੇਂ ਜਿਵੇਂ ਵਿਜੇ ਆ ਤੇ ਬਾਕੀ ਅੱਠ ਮੈਂਬਰ ਜਿਹੜੇ ਤੁਸੀਂ ਅਹ, ਕੀਤੇ ਨੇ, ਇਹਨਾਂ ਦੇ ਵਿੱਚ ਹਿਸਟਰੀ ਸ਼ੀਟਰ ਹੈ?
ਨਹੀਂ, ਹਲੇ ਇਹਨਾਂ ਦੇ ਕੋਈ ਇਸ ਤਰ੍ਹਾਂ ਦਾ ਨਹੀਂ ਹੈਗਾ। ਇਹ ਮੈਂ ਜਿਵੇਂ ਤੁਹਾਨੂੰ ਪਹਿਲਾਂ ਸਟਾਰਟਿੰਗ 'ਚ ਦੱਸਿਆ ਵੀ ਇਹ ਫੇਸਬੁੱਕ ਤੋਂ ਰਿਕਰੂਟ ਕਰਦੇ, ਫੇਸਬੁੱਕ ਤੋਂ ਵੀ ਅਲੱਗ-ਅਲੱਗ ਸੋਸ਼ਲ ਮੀਡੀਆ ਤੋਂ ਰਿਕਰੂਟ ਕਰਦੇ ਸੀਗੇ, ਤੇ ਉਹ ਬੰਦਾ ਜਦੋਂ ਇੱਕ ਜੌਬ ਲਈ ਆਉਂਦਾ ਸੀ ਵੀ ਕਾਲ ਸੈਂਟਰ ਹੈ, ਕੁਛ ਹੈ, ਫਿਰ ਉਹ ਉਹਨੂੰ ਹੌਲੀ ਹੌਲੀ ਪਤਾ ਲੱਗਦਾ ਸੀ ਵੀ ਇੱਥੇ ਕੰਮ ਕੀ ਹੋ ਰਿਹਾ, ਤੇ ਉਹ ਕੰਮ ਹੋਣ ਤੋਂ ਬਾਅਦ ਫਿਰ ਮੇਬੀ ਲਾਲਚ ਕਰਕੇ ਬੰਦਾ ਜੁੜਿਆ ਰਹਿੰਦਾ ਜੀ ਜਾਂ ਕਿਸੇ ਕਰਕੇ ਉੱਥੇ ਕੰਮ ਕਰਦੇ ਰਹਿੰਦੇ। ਹਾਂਜੀ, ਖਰੜ ਦਾ ਜੀ, ਖਰੜ ਦੇ ਮੈਂ ਤੁਹਾਨੂੰ ਦੱਸ ਰਿਹਾ ਐਡਰੈਸ ਹੈਗਾ ਵਿੱਚ। ਪੇਸ਼ ਆਪਾਂ ਕੱਲ੍ਹ ਕਰ ਲਓ, ਅੱਜ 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 ਪੇਸ਼ ਕਰ ਰਹੇ ਹਾਂ ਜਿਹਨੂੰ, ਹੁਣ ਦਾ ਰਿਮਾਂਡ ਲਵਾਂਗੇ।
ਜਿਹੜੇ ਜਿਹੜੇ ਅੱਠ ਤੋਂ ਅਰੈਸਟ ਕੀਤੇ ਸਰ, ਇਹ I T expert ਨੇ? ਇਹਨਾਂ ਦੀ ਐਜੂਕੇਸ਼ਨ ਦਾ ਕ੍ਰਾਈਟੇਰੀਆ?
ਐਜੂਕੇਸ਼ਨ ਸਾਰੇ ਗ੍ਰੈਜੂਏਟ ਜਾਂ ਅੰਡਰ ਗ੍ਰੈਜੂਏਟ ਹੈਗੇ ਆ, ਜਿਨ੍ਹਾਂ ਨੇ ਕੋਈ ਨਾ ਕੋਈ ਥੋੜਾ ਬਹੁਤ ਕੰਪਿਊਟਰ ਦੀ ਨੌਲੇਜ ਜਾਂ ਕੋਈ ਡਿਪਲੋਮਾ ਵਗੈਰਾ ਕੀਤਾ ਹੋਇਆ, ਉਹ ਹੈਗੇ ਆ ਜੀ ਸਾਰੇ। ਕੋਈ ਹਿਸਟਰੀ ਸ਼ੀਟਰ ਇਦਾਂ ਦਾ ਕੋਈ ਕ੍ਰਿਮੀਨਲ ਲੱਗ ਨਹੀਂ ਰਿਹਾ ਸਾਨੂੰ ਹਾਲੇ ਤੱਕ ਇਹਨਾਂ ਚੋਂ, ਪਰ ਫਿਰ ਵੀ ਅਸੀਂ ਜਿਹੜੇ ਜਿਹੜੇ ਥਾਣੇ ਦੇ ਰਹਿਣ ਵਾਲੇ ਆ, ਉੱਥੇ ਇੰਟੀਮੇਸ਼ਨ ਭੇਜ ਕੇ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਲਵਾਂਗੇ ਜ਼ਰੂਰ ਕਿ ਉੱਥੇ ਲੋਕਲ ਥਾਣੇ 'ਚ ਇਹਨਾਂ ਦਾ ਕੀ ਕੀ ਕ੍ਰਿਮੀਨਲ ਰਿਕਾਰਡ ਹੈ।
ਤੇ ਇਹਨਾਂ ਨੇ ਕਿਹੜੇ ਬੰਦਿਆਂ ਨੂੰ ਸਭ ਤੋਂ ਵੱਧ ਟਾਰਗੇਟ ਕੀਤਾ ਜੀ? ਅਬਰੋਡ ਦੀ ਕਮਿਊਨਿਟੀ ਸੀਗੀ ਜਾਂ ਇੰਡੀਅਨ ਸੀਗੇ, ਮਿਡਲ ਕਲਾਸ, ਫਸਟ ਕਲਾਸ?
ਨਹੀਂ ਨਹੀਂ ਆਪਣੇ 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 ਲੋਕਲ ਵੀ ਹੈਗੇ ਆ, ਮਿਡਲ ਕਲਾਸ ਵੀ ਹੈਗੇ ਆ, ਮਤਲਬ ਅਲੱਗ-ਅਲੱਗ ਟ੍ਰਾਂਜੈਕਸ਼ਨ ਮਿਲੀਆਂ। ਕੋਈ ਬੰਦੇ ਤਾਂ ਪੰਜ ਪੰਜ ਦਸ ਦਸ ਲੱਖ ਰੁਪਏ ਤੱਕ, ਆਪਾਂ ਮੈਕਸਿਮਮ ਕਿੰਨਾ ਮਿਲਿਆ ਆਪਾਂ ਨੂੰ, ਸਭ ਤੋਂ ਜ਼ਿਆਦਾ ਕਿੰਨਾ ਕੁ ਤੱਕ ਲੱਗਿਆ ਹੋਊਗਾ? ਦਸ ਲੱਖ ਤੱਕ ਅਸੀਂ ਦੇਖਿਆ ਜਿੰਨਾ ਕੁ ਹੈਗਾ ਵੀ ਸਭ ਤੋਂ ਜ਼ਿਆਦਾ ਕਿਸੇ ਨੇ ਲਾ ਦਿੱਤਾ ਹੋਵੇ ਤੇ ਉਹਦੇ 'ਚ ਹਾਰੀ। ਜਿਹਨਾਂ ਨੂੰ ਇਹ ਜੂਏ ਦੀ ਸੱਟੇ ਦੀ ਆਦਤ ਪੈ ਜਾਂਦੀ ਹੈ ਜੀ, ਉਹਨਾਂ ਲਈ ਇੱਕ ਈਜ਼ੀ ਵੇ ਆਊਟ ਮਿਲ ਗਿਆ ਸੀਗਾ ਕਿ ਉੱਥੋਂ ਪੇਮੈਂਟ ਕਰਦੇ ਰਹਿੰਦੇ ਸੀਗੇ ਤੇ ਉਹ ਕੋਇਨਸ ਖਰੀਦਦੇ ਰਹਿੰਦੇ ਜਿਹਦੇ ਨਾਲ ਅੱਗੇ ਖੇਡਦੇ ਸੀਗੇ।
ਸਰ, ਇਹ ਜਿਹੜੀ ਅਠਾਰਾਂ ਕਰੋੜ ਦੀ ਗੱਲ ਕੀਤੀ ਹੈ ਸਰ, ਇਹ ਜਿਹੜੀ ਵਰਕਰ ਪੰਜ ਸੱਤ ਮਹੀਨੇ ਦੀ ਉਦੋਂ ਦੀ ਹੈ?
ਤੇ ਨਹੀਂ, ਮੇਬੀ ਪਹਿਲਾਂ ਦੀ ਵੀ ਹੋਵੇ। ਅਸੀਂ ਜਿਹੜੇ ਆ ਇਹਨਾਂ ਦੇ ਬੈਂਕ ਅਕਾਊਂਟਸ ਵਗੈਰਾ ਮਿਲੇ ਨਾ, ਉਹਨਾਂ ਦੀ ਹਾਲੇ ਤੱਕ ਪ੍ਰੀਲਿਮਿਨਰੀ ਜਿੰਨੀ ਕੀਤੀ ਹੈਗੀ ਹੈ ਵੀ ਕਿੰਨੇ ਕੁ ਹੁਣ ਤੱਕ ਪੈਸਾ ਘੁੰਮ ਚੁੱਕਿਆ, ਕਿਉਂਕਿ ਇਹ ਉਹਦੇ ਰੱਖਦੇ ਨਹੀਂ ਸੀ ਪੈਸੇ, ਖਾਤੇ ਜਾਂਦੇ ਸੀ, ਡੇਲੀ ਬੇਸਿਸ ਤੇ ਵਿਡਰਾਅ ਹੁੰਦੇ ਸੀ। ਤਾਂ ਹੀ ਇਹਨਾਂ ਕੋਲ ਇੱਕ ਸੌ ਸਤਾਈ ਏ ਟੀ ਐਮ ਕਾਰਡਸ ਹੈ ਕਿ ਕਿਸੇ ਨਾ ਕਿਸੇ ਟਾਈਮ ਤੇ ਲਗਾਤਾਰ ਪੈਸੇ ਵਿਡਰਾਅ ਕਰਦੇ ਰਹਿੰਦੇ ਸੀ, ਤੇ ਉਹ ਹਵਾਲੇ ਰਾਹੀਂ ਫਿਰ ਚੈਨਲ ਹੁੰਦਾ ਸੀ, ਖਾਤਿਆਂ 'ਚ ਇਹਨਾਂ ਨੇ ਪੈਸੇ ਰੱਖੇ ਨਹੀਂ ਕਦੇ ਵੀ।
ਕੋਈ ਹੋਰ ਵੱਡਾ ਵੀ ਇਹਨਾਂ ਦਾ ਜਿਹੜੇ ਨੈਕਸਸ ਹੋ ਸਕਦਾ ਜੀ?
ਹੋ ਸਕਦਾ ਜੀ, ਦੇਖੋ ਦੁਬਈ ਤੱਕ ਇਹਨਾਂ ਦਾ ਮਾਸਟਰ ਸਰਵਰ ਅਸੀਂ ਲੋਕੇਟ ਕਰਿਆ ਜਿਹੜਾ ਇਹ- ਹਾਂ ਬਿਲਕੁਲ, ਜਿਹੜਾ ਮਾਸਟਰ ਸਰਵਰ ਹੈ ਉਹ ਦੁਬਈ 'ਚ ਹੈ, ਤਾਂ ਕੋਈ ਨਾ ਕੋਈ ਉੱਥੇ ਵੀ ਆਪਰੇਟ ਕਰ ਰਿਹਾ ਹੋਵੇਗਾ।
ਇੰਟਰਨੈਸ਼ਨਲ ਨੈਕਸਸ ਹੈ?
ਜਿਹੜਾ ਹੁਣ ਇਹ ਵਿਜੇ ਨਾਮ ਦਾ ਬੰਦਾ ਅਸੀਂ ਆਇਡੈਂਟੀਫਾਈ ਕੀਤਾ ਹੈ, ਇਹਨੂੰ ਫੜਾਂਗੇ ਜੀ, ਇਹ ਤੋਂ ਹੋਰ ਪਤਾ ਲੱਗੂਗਾ ਵੀ ਹੋਰ ਇੰਨੇ ਕਿੱਦਾਂ ਦੇ ਚੰਡੀਗੜ੍ਹ, ਮੋਹਾਲੀ, ਆਪਣੇ ਟਰਾਈ ਸਿਟੀਜ਼ ਜਾਂ ਬਾਹਰ ਕਿਤੇ ਹੋਰ ਕਿੰਨੇ ਚੱਲ ਰਹੇ, ਉਹ ਫਿਰ ਬ- ਬਾਕੀ ਅੱਗੇ ਜਾਂਚ ਕਰ।
ਸ਼ਾਹ ਸਾਹਿਬ, ਜਿਹੜਾ ਲਿੰਕ ਭੇਜਿਆ ਜਾਂਦਾ ਸੀਗਾ, ਇਹ ਕੀ WhatsApp ਦੇ ਉੱਤੇ ਜਾਂ Facebook ਉੱਤੇ ਜਿਹੜੀ ਜਿੱਥੋਂ ਦੀ ਮਤਲਬ ਸ਼ਿਕਾਰ ਹੁੰਦੇ ਸੀ?
ਨਹੀਂ ਨਹੀਂ, ਸੋਸ਼ਲ ਮੀਡੀਆ ਸਾਰੇ ਦੇ ਉੱਪਰ ਨਾ ਇਹ ਅਲੱਗ-ਅਲੱਗ ਤਰ੍ਹਾਂ ਦੀਆਂ ਐਡਸ ਕਰਦੇ ਸੀਗੇ। ਉਹ ਤੁਹਾਨੂੰ ਪ੍ਰੈਸ ਨੋਟ ਦੇ ਨਾਲ ਇਹਨੂੰ ਐਡ ਵਾਲਾ ਦਿੱਤਾ ਆਪਾਂ ਨੇ, ਆਹ ਦੇ ਦਿਓ ਇਹਨਾਂ ਨੂੰ ਨਾਲ ਨਾ, ਜਿਵੇਂ ਆਹ ਵੈਬਸਾਈਟ ਦਾ ਇੱਕ ਵਾਰੀ ਦਿਖਾ ਦਿਓ। ਆਹ ਜਿਹੜਾ ਇਸ ਤਰ੍ਹਾਂ ਦਾ ਜੇ ਵੈਬਸਾਈਟ ਦਾ ਜਿਹੜਾ ਹੈਗਾ ਨਾ, ਇਸ ਤਰ੍ਹਾਂ ਦਾ ਉਹ ਸੀਗਾ ਪੇਜ ਬਣਾਇਆ ਹੋਇਆ ਸੀਗਾ। ਤਾਂ ਜਿਹੜੀ ਇਹ ਬੱਚਿਆਂ ਨੂੰ ਰਿਕਰੂਟ ਵੀ ਕਰਦੇ ਸੀਗੇ, ਉਸ ਤੋਂ ਬਿਨਾਂ ਵੀ ਜਿਹੜੀ ਅਲੱਗ-ਅਲੱਗ ਗੇਮਿੰਗ ਦਾ ਕੀ ਕੀ ਸੈਟਅਪ ਹੈਗਾ, ਉਹ ਪੂਰਾ ਇਹ ਦਿਖਾ ਦਿੰਦੇ ਅਲੱਗ-ਅਲੱਗ ਇਸ ਤਰ੍ਹਾਂ ਕਰ ਲੈਂਦੇ।
ਸਰ, ਜਿਹੜੀਆਂ ਗੇਮ ਖਿਡਾਉਂਦੇ ਆ, ਉਹਨੂੰ ਗੈਂਬਲਿੰਗ ਤੋਂ ਫਿੱਟ ਕੀਤਾ ਜਾ
ਗੈਂਬਲਿੰਗ 'ਚ ਕੀਤਾ ਜਾ ਸਕਦਾ ਜੀ, ਬਿਲਕੁਲ। ਹਲੇ ਤੱਕ ਅਸੀਂ ਪਰ ਚਾਰ ਸੌ ਵੀਹ ਤੇ I T act 'ਚ ਐਫ ਆਈ ਆਰ ਦਿੱਤੀ ਹੈ। ਹੁਣ ਜਿਹੜੀ ਐਡ ਕਰਾਂਗੇ ਜੀ, ਹਲੇ ਹਲੇ ਤੱਕ ਨਹੀਂ ਆਇਆ ਨਾ।
ਗੈਂਬਲਿੰਗ
ਹੁਣ ਜਿਵੇਂ ਤਫਤੀਸ਼ 'ਚ ਜ਼ਿਆਦਾ ਆਊਗਾ, ਸਾਡੇ ਕੋਲ ਉਹਦਾ ਕਲੀਅਰ ਐਵੀਡੈਂਸ ਆ ਜਾਊਗਾ, ਫਿਰ ਅਸੀਂ ਇਹਨੂੰ ਗੈਂਬਲਿੰਗ ਐਕਟ ਨੂੰ ਵੀ ਇਹਦੇ ਵਿੱਚ ਐਡ ਕਰਾਂਗੇ।
ਤੇ ਜਿਹੜੇ ਜਿਹੜੇ ਤੁਸੀਂ ਕਹਿੰਦੇ ਸੀ ਜਿੱਥੇ ਜਿੱਥੇ ਇਹ ਰਹੇ ਨੇ ਜਾਂ ਮਤਲਬ ਇਨਵੈਸਟੀਗੇਸ਼ਨ ਦੇ ਔਨਗੋਇੰਗ ਆ, ਤੇ ਉਹ ਜਿਹੜੇ ਜਿੱਥੇ ਹੋ ਰਹੇ ਸੀ, ਉੱਥੇ ਦੀ ਕਰਾਈ ਹੋਈ ਸੀ ਇਹਨਾਂ ਨੇ?
ਨਹੀਂ ਨਹੀਂ ਉਹ ਅਸੀਂ ਹੁਣ ਲੈ ਰਹੇ ਹਾਂ ਜੀ ਉਹਨਾਂ ਤੋਂ। ਉਹਨਾਂ ਨੂੰ ਬੁਲਾਇਆ ਓਨਰਸ ਨੂੰ ਕਿ ਉਹਨਾਂ ਨੇ ਕੀ ਪੁਲਿਸ ਵੈਰੀਫਿਕੇਸ਼ਨ ਕਰਾਈ ਸੀ, ਕਾਹਦੇ ਲਈ, ਜਾਂ ਹੋ ਸਕਦਾ ਉਹਨਾਂ ਨੂੰ ਐਜ਼ ਅ ਰੈਂਟ ਹੀ ਦੱਸਿਆ ਹੋਵੇ ਵੀ ਅਸੀਂ ਇੱਥੇ ਰਿਹਾਇਸ਼ ਕਰਨੀ ਹੈ ਤੇ ਉੱਥੇ ਇਹ ਕੰਮ ਕਰਦੇ ਹੋਣ, ਤੇ ਹੋ ਸਕਦਾ ਉਹਨਾਂ ਦੀ ਕਨਾਈਵੈਂਸ ਵੀ ਹੋਵੇ, ਉਹਨਾਂ ਨੂੰ ਪਤਾ ਹੋਵੇ ਵੀ ਇਹ ਕੰਮ ਕਰ, ਤਾਂ ਉਹ ਸਾਰਾ ਕੁਝ ਹੁਣ ਅਸੀਂ ਅੱਜ ਇਹਨਾਂ ਦਾ ਰਿਮਾਂਡ ਲੈ ਰਹੇ ਹਾਂ ਜੀ ਤੇ ਸ਼ਾਮ ਪਤਾ ਲੱਗ ਜੂਗਾ ਕਿੰਨੇ ਦਿਨ ਦਾ ਮਿਲਦਾ। ਕੋਰਟ ਪੇਸ਼ ਕਰ ਰਹੇ ਹਾਂ ਬੰਦਿਆਂ ਨੂੰ ਤੇ ਫਿਰ ਉਹ ਤੋਂ ਅੱਗੇ ਦੀ ਸਾਰੇ ਜਾਂਚ ਦਾ ਦੀ ਜਿਹੜੀ ਪ੍ਰੈਸ ਕਾਨਫਰੰਸ ਹੈਗੀ ਹੈ, ਅਸੀਂ ਦੋ ਜਿਹੜੇ ਆਨਲਾਈਨ ਗੇਮਿੰਗ ਦੇ ਸੱਟੇ ਦੇ ਤੇ ਕਾਲ ਸੈਂਟਰ ਜਿਹੜੇ ਚੱਲ ਰਹੇ ਸੀ ਖਰੜ ਦੇ ਏਰੀਏ ਵਿੱਚ, ਉਹਦੇ ਸਬੰਧ 'ਚ ਰੱਖੀ ਗਈ ਹੈ ਜੀ। ਡੀਐਸਪੀ ਸਾਈਬਰ ਕ੍ਰਾਈਮ ਔਰ ਸਾਈਬਰ ਯੂਨਿਟ ਜਿਹੜੀ ਸਾਡੀ ਹੈਗੀ, ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਖਰੜ ਦੇ ਏਰੀਏ ਦੇ ਵਿੱਚ ਦੋ ਇਦਾਂ ਦੇ ਕਾਲ ਸੈਂਟਰ ਚੱਲ ਰਹੇ ਆ ਜੀ, ਜਿੱਥੇ ਲੋਕਾਂ ਨੂੰ ਉਹਦੇ 'ਚ ਇੱਕ ਵੈਬਸਾਈਟ ਦੇ ਰਾਹੀਂ ਜੁਆਇਨ ਕਰਾ ਕੇ ਉਹਨਾਂ ਤੋਂ ਠੱਗੀਆਂ ਮਾਰੀਆਂ ਜਾ ਰਹੀਆਂ। ਉਹਦੇ ਵਿੱਚ ਇਹਦੇ 'ਚ ਕੀ ਸੀਗਾ ਜੀ, ਇੱਕ ਦੋ ਕਾਲ ਸੈਂਟਰ ਪਾਰਟਿਕੂਲਰ ਜਿਹੜੇ ਚੱਲ ਰਹੇ ਸੀ, ਇੱਕ ਐਫ ਬੀ ਫੇਸਬੁੱਕ ਤੇ ਐਡ ਦੇ ਕੇ ਜਿਹੜੇ ਬੱਚੇ ਸੀ ਉੱਥੇ ਕੰਮ ਕਰਨ ਵਾਲੇ, ਉਹਨਾਂ ਨੂੰ ਰਿਕਰੂਟ ਕਰਦੇ ਸੀਗੇ ਤੇ ਉੱਥੇ ਉਹਨਾਂ ਨੂੰ ਦੱਸਦੇ ਨਹੀਂ ਸੀ ਪਹਿਲਾਂ ਕਿ ਕੀ ਕੰਮ ਹੋ ਰਿਹਾ, ਪਰ ਬਾਅਦ ਚ ਮੇਬੀ ਉਹਨਾਂ ਨੂੰ ਕਨਵੇ ਕਰਤਾ ਜਾਂਦਾ ਸੀਗਾ ਐਂਡ ਕਿਸੇ ਲਾਲਚ ਕਰਕੇ ਜਾਂ ਉਹਨਾਂ ਨਾਲ ਜੁੜੇ ਰਹਿੰਦੇ ਸੀਗੇ। ਆਨਲਾਈਨ ਦੀ ਜਿਹੜੀ ਇਹਨਾਂ ਨੂੰ ਜੁਆਇਨ ਕਰਨ ਤੋਂ ਬਾਅਦ ਇਹ ਕਾਲ ਸੈਂਟਰ ਇਸ ਤਰ੍ਹਾਂ ਆਪਰੇਟ ਕਰਦੇ ਸੀਗੇ ਜੀ ਕਿ ਲੋਕਾਂ ਨੂੰ ਅਲੱਗ-ਅਲੱਗ ਨੂੰ ਆਨਲਾਈਨ ਗੇਮਿੰਗ ਦਿਖਾ ਕੇ ਆਪਣੇ ਨਾਲ ਜੋੜਿਆ ਜਾਂਦਾ ਸੀਗਾ। ਉਹਨਾਂ ਦੀ ਜਿਹੜੀ ਵੈਬਸਾਈਟ ਹੈਗੀ ਹੈ ਇੱਕ all panel E X C H D dot com, ਇਹਦੇ ਉੱਤੇ ਅਲੱਗ-ਅਲੱਗ ਗੇਮਸ ਦੇ ਉੱਪਰ ਸੱਟਾ ਲਵਾਇਆ ਜਾਂਦਾ ਸੀ। ਇਸ ਵੈਬਸਾਈਟ ਦੇ ਉੱਪਰ ਜਿਹੜਾ ਇਹਦਾ ਹਲੇ ਤੱਕ ਸਾਨੂੰ ਜਿੰਨਾ ਕੁ ਪਤਾ ਲੱਗਿਆ, ਇਹ ਇੰਟਰਨੈਸ਼ਨਲ ਇੱਕ ਗਿਰੋਹ ਹੈ। ਇਹਨਾਂ ਦਾ ਜਿਹੜਾ ਮਾਸਟਰ ਸਰਵਰ ਹੈਗਾ, ਸਾਡੇ ਹਿਸਾਬ ਨਾਲ ਹੁਣ ਤੱਕ ਦੁਬਈ ਦੇ ਵਿੱਚ ਹੈਗਾ। ਫਿਰ ਵੀ ਅਸੀਂ ਅੱਗੇ ਇਨਵੈਸਟੀਗੇਟ ਕਰ ਰਹੇ ਹਾਂ ਵੀ ਇੱਥੇ ਕੀ ਕੀ ਹੋਰ, ਇੰਡੀਆ 'ਚ ਕੀ ਕੀ ਹੋ ਸਕਦਾ, ਲੇਕਿਨ ਹਲੇ ਤੱਕ ਦੀ ਤਫਤੀਸ਼ ਤੋਂ ਸਾਨੂੰ ਪਤਾ ਲੱਗਿਆ ਵੀ ਇਹਦਾ ਮਾਸਟਰ ਸਰਵਰ ਦੁਬਈ 'ਚ ਹੈ। ਜਿਹੜਾ ਵੀ ਬੰਦਾ ਇਹਨਾਂ ਦੀ ਵੈਬਸਾਈਟ ਤੇ ਜੁਆਇਨ ਕਰਦਾ ਸੀਗਾ, ਉਹਨੂੰ ਇੱਕ ਆਈਡੀ ਪਾਸਵਰਡ ਦਿੱਤਾ ਜਾਂਦਾ ਸੀਗਾ, ਜਿਹਦੇ ਰਾਹੀਂ ਉਹ ਬਾਰ-ਬਾਰ ਇਹਨਾਂ ਨਾਲ ਲੌਗਇਨ ਕਰਕੇ ਜੁਆਇਨ ਕਰਦਾ ਸੀਗਾ। ਉੱਥੇ ਉਹ ਕੋਇਨਸ ਪਰਚੇਸ ਕਰਦਾ ਸੀਗਾ ਗੇਮਸ ਖੇਡਣ ਲਈ। ਛੋਟੇ ਅਮਾਉਂਟ ਤੋਂ ਸ਼ੁਰੂ, ਜਦੋਂ ਇੱਕ ਕੋਈ ਬੰਦਾ ਇਹਨੂੰ ਛੋਟੇ ਅਮਾਉਂਟ ਤੋਂ ਸ਼ੁਰੂ ਕਰਦਾ ਸੀ ਤਾਂ ਉਹਨੂੰ ਜਿਤਾਉਂਦੇ ਰਹਿੰਦੇ ਸੀ। ਇਹਨਾਂ ਦਾ ਜਿਹੜਾ ਐਲਗੋਰਿਦਮ ਹੈ, ਉਹ ਇਸ ਤਰ੍ਹਾਂ ਕੰਮ ਕਰਦਾ ਸੀ ਕਿ ਇੱਕ ਬੰਦਾ ਜਦੋਂ ਪੰਜਾਹ ਹਜ਼ਾਰ, ਇੱਕ ਲੱਖ, ਦੋ ਲੱਖ, ਹੋਰ ਵੱਡੇ ਅਮਾਉਂਟ 'ਚ ਜਾਈ ਜਾਂਦਾ ਸੀ, ਉਹ ਜਿੱਤਦਾ ਰਹਿੰਦਾ ਸੀ, ਪਰ ਇੱਕ ਸਰਟਨ ਅਮਾਉਂਟ ਤੇ ਆ ਕੇ ਉਹ ਹਾਰਨਾ ਸ਼ੁਰੂ ਕਰ ਦਿੰਦਾ ਸੀਗਾ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਕਿ ਉਹਨੂੰ ਬਿਲਕੁਲ ਉਹਦੇ ਪੈਸੇ ਤੋਂ ਬੰਦੇ ਨੂੰ ਲੁੱਟ ਲਿਆ ਜਾਂਦਾ ਸੀਗਾ ਜੀ। ਹੁਣ ਤੱਕ ਦੀ ਜਿਹੜੀ ਸਾਡੀ ਤਫਤੀਸ਼ ਹੈਗੀ ਹੈ, ਅਸੀਂ ਇਹਨਾਂ ਦੇ ਤਕਰੀਬਨ ਇੱਕ ਸੌ ਸਤਾਈ ਬੈਂਕ ਏਟੀਐਮ ਸਾਨੂੰ ਮਿਲੇ ਆ, ਜਿੰਨੇ ਕੁ ਪਾਸਬੁੱਕਸ ਵੀ ਕੁਝ ਮਿਲੀਆਂ ਹੈਗੀਆਂ। ਜਿੰਨਾ ਕੁ ਉਹਦੇ ਹਿਸਾਬ ਨਾਲ ਅਸੀਂ ਚੈੱਕ ਕੀਤਾ ਹੈ, ਅਠਾਰਾਂ ਕਰੋੜ ਰੁਪਏ ਦਾ ਤਕਰੀਬਨ ਇਹ ਹਲੇ ਤੱਕ ਗਬਨ ਕਰ ਚੁੱਕੇ ਸੀ ਤੇ ਉਹਦੇ ਚੋਂ ਕਾਫੀ ਪੈਸਾ, ਜਿੰਨੀ ਹਲੇ ਤੱਕ ਅਸੀਂ ਜਾਂਚ ਕੀਤੀ ਹੈ, ਉਹਦੇ ਚੋਂ ਬਾਰ-ਬਾਰ ਕੈਸ਼ ਵਿਡਰਾਅ ਹੁੰਦਾ ਸੀਗਾ ਤੇ ਉਹ ਹਵਾਲੇ ਦੇ ਰਾਹੀਂ ਫੋਰਨ 'ਚ ਤਕਰੀਬਨ ਅੱਸੀ ਤੋਂ ਪਚਾਸੀ ਪਰਸੈਂਟ ਜਿਹੜਾ ਅਮਾਉਂਟ ਹੈ ਟੋਟਲ, ਉਹ ਬਾਹਰ ਜਾ ਚੁੱਕਿਆ ਹੈ ਇੱਥੋਂ।
ਟੋਟਲ ਰਿਕਵਰ ਟੋਟਲ ਇਹਦੇ 'ਚ ਜੀ ਅੱਠ ਬੰਦੇ ਅਰੈਸਟ ਹੋਏ ਆ, ਦੋ ਲੋਕੇਸ਼ਨਾਂ ਤੇ ਇਹ ਚੱਲ ਰਹੇ ਸੀਗੇ। ਇੱਕੋ ਹੀ ਬੰਦਾ ਹਲੇ ਜਿਹੜਾ ਇਹਦਾ ਮਾਸਟਰਮਾਈਂਡ ਕਹਿ ਲਓ ਜਾਂ ਓਨਰ ਜਿਹੜਾ ਆਪਰੇਟ ਕਰ ਰਿਹਾ ਸੀ, ਉਹ ਵਿਜੇ ਨਾਮ ਦਾ ਬੰਦਾ ਹੈਗਾ। ਉਹਨੂੰ ਅਸੀਂ ਨੋਮੀਨੇਟ ਕਰਕੇ ਇਹਦੇ ਚੋਂ ਉਹਦੇ ਲਈ ਰੇਡਸ ਕਰ ਰਹੇ ਹਾਂ, ਉਹਨੂੰ ਅਰੈਸਟ ਕਰਨ ਲਈ। ਬਟ ਉਸ ਤੋਂ ਸਿਵਾ ਅੱਠ ਬੰਦੇ ਇਨ ਟੋਟਲ ਜਿਹੜੇ ਅਲੱਗ-ਅਲੱਗ ਮਹਾਰਾਸ਼ਟਰਾ ਦੇ, ਰਾਜਸਥਾਨ, ਬਿਹਾਰ, ਮੱਧਿਆ ਪ੍ਰਦੇਸ਼ ਦੇ ਰਹਿਣ ਵਾਲੇ ਹੈ, ਉਹਨਾਂ ਨੂੰ ਇਹਦੇ ਵਿੱਚੋਂ ਅੱਠ ਬੰਦਿਆਂ ਨੂੰ ਅਸੀਂ ਅਰੈਸਟ ਕੀਤਾ ਜੀ। ਟੋਟਲ ਸਾਨੂੰ ਇਹਨਾਂ ਕੋਲੋਂ ਪੰਜ ਲੈਪਟਾਪ, ਇਕਵੰਜਾ ਮੋਬਾਈਲ ਫੋਨਸ, ਸੱਤਰ ਸਿਮ ਕਾਰਡ, ਇੱਕ ਸੌ ਸਤਾਈ ਏ ਟੀ ਐਮ ਕਾਰਡਸ ਔਰ ਢਾਈ ਲੱਖ ਰੁਪਇਆ ਕੈਸ਼ ਜਿਹੜੀ ਹੈਗੀ ਹੈ ਟੋਟਲ ਇਹਦੇ ਚ ਬਰਾਮਦਗੀ ਹੁਣ ਤੱਕ ਹੋਈ। ਇਹ
ਸਰ, ਇਹਦੇ ਵਿੱਚ ਇਹਨਾਂ ਦੀ ਜਿਹੜੀ ਆ ਜਿਹੜੇ ਵਿੱਚ ਵਿਅਕਤੀ ਸਾਰੇ ਬਾਹਰ ਦੇ ਨੇ, ਇਹਨਾਂ ਦੇ ਵਿੱਚ ਕਿਸੇ ਲੋਕਲ ਦੀ ਇਨਵੋਲਵਮੈਂਟ ਹੈਗੀ?
ਜੀ ਨਹੀਂ, ਹਾਲੇ ਤੱਕ ਲੋਕਲ ਦੀ ਨਹੀਂ ਹੈਗੀ। ਇਹ ਹਾਲੇ ਜਿਹੜੀ ਚੈੱਕ ਕਰ ਰਹੇ ਹਾਂ, ਉਹਦੇ 'ਚ ਇਹ ਕਰ ਰਹੇ ਹਾਂ ਵੀ ਇਹ ਮੋਡਸ ਆਪਰੈਂਡੀ ਇਹ ਤਕਰੀਬਨ ਪਿਛਲੇ ਛੇ ਸੱਤ ਮਹੀਨੇ ਤੋਂ ਉਰੇ ਚੱਲ ਰਿਹਾ। ਡੇਢ ਦੋ ਮਹੀਨੇ ਇੱਕ ਫਲੈਟ 'ਚ ਰਹਿ ਕੇ ਅੱਗੇ ਅੱਗੇ ਸ਼ਿਫਟ ਕਰ ਰਹੇ ਸੀਗੇ। ਹੁਣ ਜਿਹੜੀ ਸਾਡੀ ਤਫਤੀਸ਼ ਚੱਲ ਰਹੀ ਹੈ, ਉਹ ਇਹ ਚੱਲ ਰਹੀ ਹੈ ਵੀ ਇਹ ਫਲੈਟ ਕਿਸ ਲਈ ਰੈਂਟ ਤੇ ਲਏ ਗਏ ਸੀ, ਇਹਦਾ ਰੈਂਟ ਐਗਰੀਮੈਂਟ ਹੋਇਆ ਸੀ। ਜਿਹੜੇ ਹੁਣ ਫੜੇ ਗਏ ਉਹ ਤਾਂ ਸਾਨੂੰ ਆਇਡੈਂਟੀਫਾਈਡ ਹੈ ਵੀ ਪਹਿਲਾਂ ਕਿੱਥੇ ਕਿੱਥੇ ਇਹਨਾਂ ਨੇ ਕੰਮ ਕੀਤਾ, ਉਸ ਲਾਈਨ ਤੇ ਹੁਣ ਸਾਡੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ।
ਸਰ, ਵਿਜੇ ਕਿਸ ਦਾ ਰਹਿਣ ਵਾਲਾ?
ਇਹ ਰਾਜਸਥਾਨ ਦਾ ਰਹਿਣ ਵਾਲਾ, ਹਾਂ, ਰਾਜਸਥਾਨ ਦਾ ਰਹਿਣ ਵਾਲਾ।
ਸਰ, ਇਹ ਬੈਂਕਾਂ ਦੀ ਕਿਹੜੀ ਕਿਹੜੀ ਦੀ ਇਨਵੋਲਵਮੈਂਟ ਆਈ ਹੈ ਇਹਦੇ ਵਿੱਚ?
ਨਹੀਂ, ਇਨਵੋਲਵਮੈਂਟ ਕਿਸੇ ਦੀ ਨਹੀਂ, ਮੇਬੀ ਹੁਣ ਅਸੀਂ ਉਹੀ ਚੈੱਕ ਕਰਨਾ ਨਾ ਜੀ ਵੀ ਖਾਤੇ ਤਾਂ ਇਹਨਾਂ ਨੇ ਦੇਖੋ ਲੀਗਲੀ ਖੁਲਵਾਏ ਹੋਣਗੇ ਜਿਨ੍ਹਾਂ 'ਚ ਪੈਸੇ ਆ ਰਹੇ ਸੀ। ਹੁਣ ਸਾਰੀ ਸਾਰੇ ਜਿੰਨੇ ਏ ਟੀ ਐਮ ਇੱਕ ਸੌ ਸਤਾਈ ਕਾਰਡ ਹੈ, ਹੁਣ ਦੇਖਣਾ ਪੈਣਾ ਵੀ ਕਿਹੜੇ ਕਿਹੜੇ ਬੈਂਕ ਦੇ ਕਿਹੜੇ ਕਿਹੜੇ ਖਾਤਿਆਂ ਨਾਲ ਲਿੰਕਡ ਹੈ, ਉਹ ਅਸੀਂ ਖਾਤੇ ਅੱਗੇ ਫਰੀਜ਼ ਕਰਾਵਾਂਗੇ।
ਸਰ, ਜਿਵੇਂ ਜਿਵੇਂ ਵਿਜੇ ਆ ਤੇ ਬਾਕੀ ਅੱਠ ਮੈਂਬਰ ਜਿਹੜੇ ਤੁਸੀਂ ਅਹ, ਪਾਸ ਕੀਤੇ ਨੇ, ਇਹਨਾਂ ਦੇ ਵਿੱਚ ਹਿਸਟਰੀ ਸ਼ੀਟਰ ਹੈ?
ਨਹੀਂ, ਹਲੇ ਇਹਨਾਂ ਦੇ ਕੋਈ ਇਸ ਤਰ੍ਹਾਂ ਦਾ ਨਹੀਂ ਹੈਗਾ। ਇਹ ਮੈਂ ਜਿਵੇਂ ਤੁਹਾਨੂੰ ਪਹਿਲਾਂ ਸਟਾਰਟਿੰਗ 'ਚ ਦੱਸਿਆ ਵੀ ਇਹ ਫੇਸਬੁੱਕ ਤੋਂ ਰਿਕਰੂਟ ਕਰਦੇ, ਫੇਸਬੁੱਕ ਤੋਂ ਵੀ ਅਲੱਗ-ਅਲੱਗ ਸੋਸ਼ਲ ਮੀਡੀਆ ਤੋਂ ਰਿਕਰੂਟ ਕਰਦੇ ਸੀਗੇ, ਤੇ ਉਹ ਬੰਦਾ ਜਦੋਂ ਇੱਕ ਜੌਬ ਲਈ ਆਉਂਦਾ ਸੀ ਵੀ ਕਾਲ ਸੈਂਟਰ ਹੈ, ਕੁਛ ਹੈ, ਫਿਰ ਉਹ ਉਹਨੂੰ ਹੌਲੀ ਹੌਲੀ ਪਤਾ ਲੱਗਦਾ ਸੀ ਵੀ ਇੱਥੇ ਕੰਮ ਕੀ ਹੋ ਰਿਹਾ। ਤੇ ਉਹ ਕੰਮ ਹੋਣ ਤੋਂ ਬਾਅਦ ਫਿਰ ਮੇਬੀ ਲਾਲਚ ਕਰਕੇ ਬੰਦਾ ਜੁੜਿਆ ਰਹਿੰਦਾ ਜੀ ਜਾਂ ਕਿਸੇ ਕਰਕੇ ਉੱਥੇ ਕੰਮ ਕਰਦੇ ਰਹਿੰਦੇ। ਹਾਂਜੀ, ਖਰੜ ਦਾ ਜੀ, ਖਰੜ ਦੇ ਮੈਂ ਤੁਹਾਨੂੰ ਦੱਸ ਰਿਹਾ ਐਡਰੈਸ ਹੈਗਾ ਵਿੱਚ।
ਸਰ,
ਪੇਸ਼ ਆਪਾਂ ਕੱਲ ਕਰ ਲਓ, ਅੱਜ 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 ਪੇਸ਼ ਕਰ ਰਹੇ ਹਾਂ ਜਿਹਨੂੰ, ਹੁਣ ਦਾ ਰਿਮਾਂਡ ਲਵਾਂਗੇ।
ਜਿਹੜੇ ਜਿਹੜੇ ਅੱਠ ਅਰੈਸਟ ਕੀਤੇ ਸਰ, ਇਹ I T expert ਨੇ? ਇਹਨਾਂ ਦੀ ਐਜੂਕੇਸ਼ਨ ਦਾ ਕ੍ਰਾਈਟੇਰੀਆ?
ਐਜੂਕੇਸ਼ਨ ਸਾਰੇ ਗ੍ਰੈਜੂਏਟ ਜਾਂ ਅੰਡਰ ਗ੍ਰੈਜੂਏਟ ਹੈਗੇ ਆ, ਜਿਨ੍ਹਾਂ ਨੇ ਕੋਈ ਨਾ ਕੋਈ ਥੋੜਾ ਬਹੁਤ ਕੰਪਿਊਟਰ ਦੀ ਨੌਲੇਜ ਜਾਂ ਕੋਈ ਡਿਪਲੋਮਾ ਵਗੈਰਾ ਕੀਤਾ ਹੋਇਆ, ਉਹ ਹੈਗੇ ਆ ਜੀ ਸਾਰੇ। ਕੋਈ ਹਿਸਟਰੀ ਸ਼ੀਟਰ ਇਦਾਂ ਦਾ ਕੋਈ ਕ੍ਰਿਮੀਨਲ ਲੱਗ ਨਹੀਂ ਰਿਹਾ ਸਾਨੂੰ ਹਾਲੇ ਤੱਕ ਇਹਨਾਂ ਚੋਂ, ਪਰ ਫਿਰ ਵੀ ਅਸੀਂ ਜਿਹੜੇ ਜਿਹੜੇ ਥਾਣੇ ਦੇ ਰਹਿਣ ਵਾਲੇ ਆ, ਉੱਥੇ ਇੰਟੀਮੇਸ਼ਨ ਭੇਜ ਕੇ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਲਵਾਂਗੇ ਜ਼ਰੂਰ ਕਿ ਉੱਥੇ ਲੋਕਲ ਥਾਣੇ 'ਚ ਇਹਨਾਂ ਦਾ ਕੀ ਕੀ ਕ੍ਰਿਮੀਨਲ ਰਿਕਾਰਡ ਹੈ।
ਤੇ ਇਹਨਾਂ ਨੇ ਕਿਹੜੇ ਬੰਦਿਆਂ ਨੂੰ ਸਭ ਤੋਂ ਵੱਧ ਟਾਰਗੇਟ ਕੀਤਾ ਜੀ? ਅਬਰੋਡ ਦੀ ਕਮਿਊਨਿਟੀ ਸੀਗੀ ਜਾਂ ਇੰਡੀਅਨ ਸੀਗੇ, ਮਿਡਲ ਕਲਾਸ, ਅਪਰ ਕਲਾਸ?
ਨਹੀਂ ਨਹੀਂ, ਆਪਣੇ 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 ਲੋਕਲ ਵੀ ਹੈਗੇ ਆ, ਮਿਡਲ ਕਲਾਸ ਵੀ ਹੈਗੇ ਆ, ਮਤਲਬ ਅਲੱਗ-ਅਲੱਗ ਟ੍ਰਾਂਜੈਕਸ਼ਨ ਮਿਲੀਆਂ। ਕੋਈ ਬੰਦੇ ਤਾਂ ਪੰਜ ਪੰਜ ਦਸ ਦਸ ਲੱਖ ਰੁਪਏ ਤੱਕ, ਆਪਾਂ ਮੈਕਸਿਮਮ ਕਿੰਨਾ ਮਿਲਿਆ ਆਪਾਂ ਨੂੰ, ਸਭ ਤੋਂ ਜ਼ਿਆਦਾ ਕਿੰਨਾ ਕੁ ਤੱਕ ਲੱਗਿਆ ਹੋਊਗਾ? ਦਸ ਲੱਖ ਤੱਕ ਅਸੀਂ ਦੇਖਿਆ ਜਿੰਨਾ ਕੁ ਹੈਗਾ ਵੀ ਸਭ ਤੋਂ ਜ਼ਿਆਦਾ ਕਿਸੇ ਨੇ ਲਾ ਦਿੱਤਾ ਹੋਵੇ ਤੇ ਉਹਦੇ 'ਚ ਹਾਰੀ। ਜਿਨ੍ਹਾਂ ਨੂੰ ਇਹ ਜੂਏ ਦੀ ਸੱਟੇ ਦੀ ਆਦਤ ਪੈ ਜਾਂਦੀ ਹੈ ਜੀ, ਉਹਨਾਂ ਲਈ ਇੱਕ ਈਜ਼ੀ ਵੇ ਆਊਟ ਮਿਲ ਗਿਆ ਸੀਗਾ ਕਿ ਉੱਥੋਂ ਪੇਮੈਂਟ ਕਰਦੇ ਰਹਿੰਦੇ ਸੀਗੇ ਤੇ ਉਹ ਕੋਇਨਸ ਖਰੀਦਦੇ ਰਹਿੰਦੇ ਜਿਹਦੇ ਨਾਲ ਅੱਗੇ ਖੇਲਦੇ ਸੀਗੇ।
ਸਰ, ਇਹ ਜਿਹੜੀ ਅਠਾਰਾਂ ਕਰੋੜ ਦੀ ਗੱਲ ਕੀਤੀ ਹੈ ਸਰ, ਇਹ ਜਿਹੜੀ ਹੁਣ ਸਰ ਇਹ ਪੰਜ ਸੱਤ ਮਹੀਨੇ ਦੀ ਉਦੋਂ ਦੀ ਹੈ?
ਤੇ ਨਹੀਂ, ਮੇ ਬੀ ਪਹਿਲਾਂ ਦੀ ਵੀ ਹੋਵੇ। ਅਸੀਂ ਜਿਹੜੇ ਆ ਇਹਨਾਂ ਦੇ ਬੈਂਕ ਅਕਾਊਂਟਸ ਵਗੈਰਾ ਮਿਲੇ ਨਾ, ਉਹਨਾਂ ਦੀ ਹਾਲੇ ਤੱਕ ਪ੍ਰੀਲਿਮਿਨਰੀ ਜਿੰਨੀ ਕੀਤੀ ਹੈਗੀ ਹੈ ਵੀ ਕਿੰਨੇ ਕੁ ਹੁਣ ਤੱਕ ਪੈਸਾ ਘੁੰਮ ਚੁੱਕਿਆ, ਕਿਉਂਕਿ ਇਹ ਉਹਦੇ ਰੱਖਦੇ ਨਹੀਂ ਸੀ ਪੈਸੇ, ਖਾਤੇ ਜਾਂਦੇ ਸੀ, ਡੇਲੀ ਬੇਸਿਸ ਤੇ ਵਿਡਰਾਅ ਹੁੰਦੇ ਸੀ। ਤਾਂ ਹੀ ਇਹਨਾਂ ਕੋਲ ਇੱਕ ਸੌ ਸਤਾਈ ਏ ਟੀ ਐਮ ਕਾਰਡਸ ਹੈ ਕਿ ਕਿਸੇ ਨਾ ਕਿਸੇ ਟਾਈਮ ਤੇ ਲਗਾਤਾਰ ਪੈਸੇ ਵਿਡਰਾਅ ਕਰਦੇ ਰਹਿੰਦੇ ਸੀ ਤੇ ਉਹ ਹਵਾਲੇ ਰਾਹੀਂ ਫਿਰ ਚੈਨਲ ਹੁੰਦਾ ਸੀ। ਖਾਤਿਆਂ 'ਚ ਇਹਨਾਂ ਨੇ ਪੈਸੇ ਰੱਖੇ ਨਹੀਂ ਕਦੇ ਵੀ।
ਕੋਈ ਹੋਰ ਵੱਡਾ ਵੀ ਇਹਨਾਂ ਦਾ ਜਿਹੜੇ ਨੈਕਸਸ ਹੋ ਸਕਦਾ ਹੈ?
ਹੋ ਸਕਦਾ ਜੀ, ਦੇਖੋ ਦੁਬਈ ਤੱਕ ਇਹਨਾਂ ਦਾ ਮਾਸਟਰ ਸਰਵਰ ਅਸੀਂ ਲੋਕੇਟ ਕਰਿਆ ਜਿਹੜਾ ਇਹ- ਹਾਂ ਬਿਲਕੁਲ, ਜਿਹੜਾ ਮਾਸਟਰ ਸਰਵਰ ਹੈ ਉਹ ਦੁਬਈ 'ਚ ਹੈ, ਤਾਂ ਕੋਈ ਨਾ ਕੋਈ ਉੱਥੇ ਵੀ ਆਪਰੇਟ ਕਰ ਰਿਹਾ ਹੋਵੇਗਾ।
ਇੰਟਰਨੈਸ਼ਨਲ ਨੈਕਸਸ ਹੈ।
ਜਿਹੜਾ ਹੁਣ ਇਹ ਵਿਜੇ ਨਾਮ ਦਾ ਬੰਦਾ ਅਸੀਂ ਆਇਡੈਂਟੀਫਾਈ ਕੀਤਾ ਹੈ, ਇਹਨੂੰ ਫੜਾਂਗੇ ਜੀ, ਇਹ ਤੋਂ ਹੋਰ ਪਤਾ ਲੱਗੂਗਾ ਵੀ ਹੋਰ ਇੰਨੇ ਕਿੱਦਾਂ ਦੇ ਚੰਡੀਗੜ੍ਹ, ਮੋਹਾਲੀ, ਆਪਣੇ ਟਰਾਈ ਸਿਟੀਜ਼ ਜਾਂ ਬਾਹਰ ਕਿਤੇ ਹੋਰ ਕਿੰਨੇ ਚੱਲ ਰਹੇ, ਉਹ ਫਿਰ ਬ- ਬਾਕੀ ਅੱਗੇ ਜਾਂਚ ਕਰਾਂਗੇ।
ਸ਼ਾਨ ਸਾਹਿਬ, ਜਿਹੜਾ ਲਿੰਕ ਭੇਜਿਆ ਜਾਂਦਾ ਸੀਗਾ, ਇਹ ਕੀ WhatsApp ਦੇ ਉੱਤੇ ਜਾਂ Facebook ਉੱਤੇ ਜਿਹੜੀ ਜਿੱਥੋਂ ਦੀ ਮਤਲਬ ਸ਼ਿਕਾਰ ਹੁੰਦੇ ਸੀ?
ਨਹੀਂ ਨਹੀਂ, ਸੋਸ਼ਲ ਮੀਡੀਆ ਸਾਰੇ ਦੇ ਉੱਪਰ ਨਾ ਇਹ ਅਲੱਗ-ਅਲੱਗ ਤਰ੍ਹਾਂ ਦੀਆਂ ਐਡਸ ਕਰਦੇ ਸੀਗੇ। ਉਹ ਤੁਹਾਨੂੰ ਪ੍ਰੈਸ ਨੋਟ ਦੇ ਨਾਲ ਇਹਨੂੰ ਐਡ ਵਾਲਾ ਦਿੱਤਾ ਆਪਾਂ ਨੇ, ਆਹ ਦੇ ਦਿਓ ਇਹਨਾਂ ਨੂੰ ਨਾਲ ਨਾ, ਜਿਵੇਂ ਆਹ ਵੈਬਸਾਈਟ ਦਾ ਇੱਕ ਵਾਰੀ ਦਿਖਾ ਦਿਓ। ਆਹ ਜਿਹੜਾ ਇਸ ਤਰ੍ਹਾਂ ਦਾ ਜੇ ਵੈਬਸਾਈਟ ਦਾ ਜਿਹੜਾ ਹੈਗਾ ਨਾ, ਇਸ ਤਰ੍ਹਾਂ ਦਾ ਉਹ ਸੀਗਾ ਪੇਜ ਬਣਾਇਆ ਹੋਇਆ ਸੀਗਾ। ਤਾਂ ਜਿਹੜੀ ਇਹ ਬੱਚਿਆਂ ਨੂੰ ਰਿਕਰੂਟ ਵੀ ਕਰਦੇ ਸੀਗੇ, ਉਸ ਤੋਂ ਬਿਨਾਂ ਵੀ ਜਿਹੜੀ ਅਲੱਗ-ਅਲੱਗ ਗੇਮਿੰਗ ਦਾ ਕੀ ਕੀ ਸੈਟਅਪ ਹੈਗਾ, ਉਹ ਪੂਰਾ ਇਹ ਦਿਖਾ ਦਿੰਦੇ ਸੀ। ਅਲੱਗ-ਅਲੱਗ ਇਸ ਤਰ੍ਹਾਂ ਕਰ
ਸਰ, ਜਿਹੜੀਆਂ ਗੇਮ ਖਿਡਾਉਂਦੇ ਆ, ਉਹਨੂੰ ਗੈਂਬਲਿੰਗ ਤੋਂ ਕਿੱਥੇ ਕੀਤਾ ਜਾ
ਗੈਂਬਲਿੰਗ 'ਚ ਕੀਤਾ ਜਾ ਸਕਦਾ ਜੀ ਬਿਲਕੁਲ। ਹਲੇ ਤੱਕ ਅਸੀਂ ਪਰ ਚਾਰ ਸੌ ਵੀਹ ਤੇ I T act 'ਚ ਐਫ ਆਈ ਆਰ ਦਿੱਤੀ ਹੈ। ਹੁਣ ਜਿਹੜੀ ਐਡ ਕਰਾਂਗੇ ਜੀ, ਹਲੇ ਹਲੇ ਤੱਕ ਨਹੀਂ ਆਇਆ ਨਾ।
ਗੈਂਬਲਿੰਗ?
ਹੁਣ ਜਿਵੇਂ ਤਫਤੀਸ਼ 'ਚ ਜ਼ਿਆਦਾ ਆਊਗਾ ਸਾਡੇ ਕੋਲ, ਉਹਦਾ ਕਲੀਅਰ ਐਵੀਡੈਂਸ ਆ ਜਾਊਗਾ, ਫਿਰ ਅਸੀਂ ਇਹਨੂੰ ਗੈਂਬਲਿੰਗ ਐਕਟ ਨੂੰ ਵੀ ਇਹਦੇ ਵਿੱਚ ਐਡ ਕਰਾਂਗੇ।
ਤੇ ਜਿਹੜੇ ਜਿਹੜੇ ਤੁਸੀਂ ਕਹਿੰਦੇ ਸੀ ਕਿ ਤੇ ਰਹੇ ਨੇ ਜਾਂ ਮਤਲਬ ਇਨਵੈਸਟੀਗੇਸ਼ਨ ਦੇ ਆਨਗੋਇੰਗ ਆ, ਤੇ ਉਹ ਜਿਹੜੇ ਜਿੱਥੇ ਹੋ ਰਹੇ ਸੀ ਉੱਥੇ ਦੀ ਕਰਾਈ ਵੀ ਸੀ ਇਹਨਾਂ ਨੇ?
ਨਹੀਂ ਨਹੀਂ, ਉਹ ਅਸੀਂ ਹੁਣ ਲੈ ਰਹੇ ਹਾਂ ਜੀ ਉਹਨਾਂ ਤੋਂ, ਉਹਨਾਂ ਨੂੰ ਬੁਲਾਇਆ ਓਨਰਸ ਨੂੰ ਕਿ ਉਹਨਾਂ ਨੇ ਕੀ ਪੁਲਿਸ ਵੈਰੀਫਿਕੇਸ਼ਨ ਕਰਾਈ ਸੀ, ਕਾਹਦੇ ਲਈ, ਜਾਂ ਹੋ ਸਕਦਾ ਉਹਨਾਂ ਨੂੰ ਐਜ਼ ਅ ਰੈਂਟ ਹੀ ਦੱਸਿਆ ਹੋਵੇ ਵੀ ਅਸੀਂ ਇੱਥੇ ਰਿਹਾਇਸ਼ ਕਰਨੀ ਹੈ ਤੇ ਉੱਥੇ ਇਹ ਕੰਮ ਕਰਦੇ ਹੋਣ, ਤਾਂ ਹੋ ਸਕਦਾ ਉਹਨਾਂ ਦੀ ਕਨਾਈਵੈਂਸ ਵੀ ਹੋਵੇ, ਉਹਨਾਂ ਨੂੰ ਪਤਾ ਹੋਵੇ ਵੀ ਇਹ ਕੰਮ ਕਰ, ਤਾਂ ਉਹ ਸਾਰਾ ਕੁਝ ਹੁਣ ਅਸੀਂ ਅੱਜ ਇਹਨਾਂ ਦਾ ਰਿਮਾਂਡ ਲੈ ਰਹੇ ਹਾਂ ਜੀ ਤੇ ਸ਼ਾਮ ਪਤਾ ਲੱਗ ਜੂਗਾ ਕਿੰਨੇ ਦਿਨ ਦਾ ਮਿਲਦਾ। ਕੋਰਟ ਪੇਸ਼ ਕਰ ਰਹੇ ਹਾਂ ਬੰਦਿਆਂ ਨੂੰ ਤੇ ਫਿਰ ਉਹ ਤੋਂ ਅੱਗੇ ਦੀਆਂ ਸਾਰੇ ਜਾਂਚ ਦਾ ਦੀ ਜਿਹੜੀ ਪ੍ਰੈਸ ਕਾਨਫਰੰਸ ਹੈਗੀ ਹੈ, ਅਸੀਂ ਦੋ ਜਿਹੜੇ ਆਨਲਾਈਨ ਗੇਮਿੰਗ ਦੇ ਸੱਟੇ ਦੇ ਤੇ ਕਾਲ ਸੈਂਟਰ ਜਿਹੜੇ ਚੱਲ ਰਹੇ ਸੀ ਖਰੜ ਦੇ ਏਰੀਏ ਵਿੱਚ, ਉਹਦੇ ਸੰਬੰਧ 'ਚ ਰੱਖੀ ਗਈ ਹੈ ਜੀ। ਡੀਐਸਪੀ ਸਾਈਬਰ ਕ੍ਰਾਈਮ ਔਰ ਸਾਈਬਰ ਯੂਨਿਟ ਜਿਹੜੀ ਸਾਡੀ ਹੈਗੀ, ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਖਰੜ ਦੇ ਏਰੀਏ ਦੇ ਵਿੱਚ ਦੋ ਇੱਦਾਂ ਦੇ ਕਾਲ ਸੈਂਟਰ ਚੱਲ ਰਹੇ ਆ ਜੀ, ਜਿੱਥੇ ਲੋਕਾਂ ਨੂੰ ਉਹਦੇ 'ਚ ਇੱਕ ਵੈਬਸਾਈਟ ਦੇ ਰਾਹੀਂ ਜੁਆਇਨ ਕਰਾ ਕੇ ਉਹਨਾਂ ਤੋਂ ਠੱਗੀਆਂ ਮਾਰੀਆਂ ਜਾ ਰਹੀਆਂ। ਉਹਦੇ ਵਿੱਚ ਇਹਦੇ 'ਚ ਕੀ ਸੀਗਾ ਜੀ, ਇੱਕ ਦੋ ਕਾਲ ਸੈਂਟਰ ਪਾਰਟਿਕੂਲਰ ਜਿਹੜੇ ਚੱਲ ਰਹੇ ਸੀ, ਇੱਕ ਐਫ ਬੀ ਫੇਸਬੁੱਕ ਤੇ ਐਡ ਦੇ ਕੇ ਜਿਹੜੇ ਬੱਚੇ ਸੀ ਉੱਥੇ ਕੰਮ ਕਰਨ ਵਾਲੇ, ਉਹਨਾਂ ਨੂੰ ਰਿਕਰੂਟ ਕਰਦੇ ਸੀਗੇ ਤੇ ਉੱਥੇ ਉਹਨਾਂ ਨੂੰ ਦੱਸਦੇ ਨਹੀਂ ਸੀ ਪਹਿਲਾਂ ਕਿ ਕੀ ਕੰਮ ਹੋ ਰਿਹਾ, ਪਰ ਬਾਅਦ ਚ ਮੇਬੀ ਉਹਨਾਂ ਨੂੰ ਕਨਵੇ ਕਰਤਾ ਜਾਂਦਾ ਸੀਗਾ ਐਂਡ ਕਿਸੇ ਲਾਲਚ ਕਰਕੇ ਜਾਂ ਉਹਨਾਂ ਨਾਲ ਜੁੜੇ ਰਹਿੰਦੇ ਸੀਗੇ। ਆਨਲਾਈਨ ਦੀ ਜਿਹੜੀ ਇਹਨਾਂ ਨੂੰ ਜੁਆਇਨ ਕਰਨ ਤੋਂ ਬਾਅਦ ਇਹ ਕਾਲ ਸੈਂਟਰ ਇਸ ਤਰ੍ਹਾਂ ਆਪਰੇਟ ਕਰਦੇ ਸੀਗੇ ਜੀ ਕਿ ਲੋਕਾਂ ਨੂੰ ਅਲੱਗ-ਅਲੱਗ ਨੂੰ ਆਨਲਾਈਨ ਗੇਮਿੰਗ ਦਿਖਾ ਕੇ ਆਪਣੇ ਨਾਲ ਜੋੜਿਆ ਜਾਂਦਾ ਸੀਗਾ।
ਉਹਨਾਂ ਦੀ ਜਿਹੜੀ ਵੈਬਸਾਈਟ ਹੈਗੀ ਹੈ ਇੱਕ all panel E X C H D dot com, ਇਹਦੇ ਉੱਤੇ ਅਲੱਗ-ਅਲੱਗ ਗੇਮਸ ਦੇ ਉੱਪਰ ਸੱਟਾ ਲਵਾਇਆ ਜਾਂਦਾ ਸੀ। ਇਸ ਵੈਬਸਾਈਟ ਦੇ ਉੱਪਰ ਜਿਹੜਾ ਇਹਦਾ ਹਲੇ ਤੱਕ ਸਾਨੂੰ ਜਿੰਨਾ ਕੁ ਪਤਾ ਲੱਗਿਆ, ਇਹ ਇੰਟਰਨੈਸ਼ਨਲ ਇੱਕ ਗਿਰੋਹ ਹੈ। ਇਹਨਾਂ ਦਾ ਜਿਹੜਾ ਮਾਸਟਰ ਸਰਵਰ ਹੈਗਾ, ਸਾਡੇ ਹਿਸਾਬ ਨਾਲ ਹੁਣ ਤੱਕ ਦੁਬਈ ਦੇ ਵਿੱਚ ਹੈਗਾ। ਫਿਰ ਵੀ ਅਸੀਂ ਅੱਗੇ ਇਨਵੈਸਟੀਗੇਟ ਕਰ ਰਹੇ ਹਾਂ ਵੀ ਇੱਥੇ ਕੀ ਕੀ ਹੋਰ, ਇੰਡੀਆ 'ਚ ਕੀ ਕੀ ਹੋ ਸਕਦਾ, ਲੇਕਿਨ ਹਲੇ ਤੱਕ ਦੀ ਤਫਤੀਸ਼ ਤੋਂ ਸਾਨੂੰ ਪਤਾ ਲੱਗਿਆ ਵੀ ਇਹਦਾ ਮਾਸਟਰ ਸਰਵਰ ਦੁਬਈ 'ਚ ਹੈ। ਜਿਹੜਾ ਵੀ ਬੰਦਾ ਇਹਨਾਂ ਦੀ ਵੈਬਸਾਈਟ ਤੇ ਜੁਆਇਨ ਕਰਦਾ ਸੀਗਾ, ਉਹਨੂੰ ਇੱਕ I D password ਦਿੱਤਾ ਜਾਂਦਾ ਸੀਗਾ, ਜਿਹਦੇ ਰਾਹੀਂ ਉਹ ਬਾਰ-ਬਾਰ ਇਹਨਾਂ ਨਾਲ ਲੌਗਇਨ ਕਰਕੇ ਜੁਆਇਨ ਕਰਦਾ ਸੀਗਾ। ਉੱਥੇ ਉਹ ਕੋਇਨਸ ਪਰਚੇਸ ਕਰਦਾ ਸੀਗਾ ਗੇਮਸ ਖੇਡਣ ਲਈ। ਛੋਟੇ ਅਮਾਉਂਟ ਤੋਂ ਸ਼ੁਰੂ, ਜਦੋਂ ਇੱਕ ਕੋਈ ਬੰਦਾ ਇਹਨੂੰ ਛੋਟੇ ਅਮਾਉਂਟ ਤੋਂ ਸ਼ੁਰੂ ਕਰਦਾ ਸੀ ਤਾਂ ਉਹਨੂੰ ਜਿਤਾਉਂਦੇ ਰਹਿੰਦੇ ਸੀ। ਇਹਨਾਂ ਦਾ ਜਿਹੜਾ ਐਲਗੋਰਿਦਮ ਹੈ, ਉਹ ਇਸ ਤਰ੍ਹਾਂ ਕੰਮ ਕਰਦਾ ਸੀ ਕਿ ਇੱਕ ਬੰਦਾ ਜਦੋਂ ਪੰਜਾਹ ਹਜ਼ਾਰ, ਇੱਕ ਲੱਖ, ਦੋ ਲੱਖ, ਹੋਰ ਵੱਡੇ ਅਮਾਉਂਟ 'ਚ ਜਾਈ ਜਾਂਦਾ ਸੀ, ਉਹ ਜਿੱਤਦਾ ਰਹਿੰਦਾ ਸੀ, ਪਰ ਇੱਕ ਸਰਟਨ ਅਮਾਉਂਟ ਤੇ ਆ ਕੇ ਉਹ ਹਾਰਨਾ ਸ਼ੁਰੂ ਕਰ ਦਿੰਦਾ ਸੀਗਾ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਕਿ ਉਹਨੂੰ ਬਿਲਕੁਲ ਉਹਦੇ ਪੈਸੇ ਤੋਂ ਬੰਦੇ ਨੂੰ ਲੁੱਟ ਲਿਆ ਜਾਂਦਾ ਸੀਗਾ ਜੀ। ਹੁਣ ਤੱਕ ਦੀ ਜਿਹੜੀ ਸਾਡੀ ਤਫਤੀਸ਼ ਹੈਗੀ ਹੈ, ਅਸੀਂ ਇਹਨਾਂ ਦੇ ਤਕਰੀਬਨ ਇੱਕ ਸੌ ਸਤਾਈ ਬੈਂਕ ਏ ਟੀ ਐਮ ਸਾਨੂੰ ਮਿਲੇ ਆ, ਜਿੰਨੇ ਕੁ ਪਾਸਬੁੱਕਸ ਵੀ ਕੁਝ ਮਿਲੀਆਂ ਹੈਗੀਆਂ। ਜਿੰਨਾ ਕੁ ਉਹਦੇ ਹਿਸਾਬ ਨਾਲ ਅਸੀਂ ਚੈੱਕ ਕੀਤਾ ਹੈ, ਅਠਾਰਾਂ ਕਰੋੜ ਰੁਪਏ ਦਾ ਤਕਰੀਬਨ ਇਹ ਹਲੇ ਤੱਕ ਗਬਨ ਕਰ ਚੁੱਕੇ ਸੀ ਤੇ ਉਹਦੇ ਚੋਂ ਕਾਫੀ ਪੈਸਾ, ਜਿੰਨੀ ਹਲੇ ਤੱਕ ਅਸੀਂ ਜਾਂਚ ਕੀਤੀ ਹੈ, ਉਹਦੇ ਚੋਂ ਬਾਰ-ਬਾਰ ਕੈਸ਼ ਵਿਡਰਾਅ ਹੁੰਦਾ ਸੀਗਾ ਤੇ ਉਹ ਹਵਾਲੇ ਦੇ ਰਾਹੀਂ ਫੋਰਨ 'ਚ ਤਕਰੀਬਨ ਅੱਸੀ ਤੋਂ ਪਚਾਸੀ ਪਰਸੈਂਟ ਜਿਹੜਾ ਅਮਾਉਂਟ ਹੈ ਟੋਟਲ, ਉਹ ਬਾਹਰ ਜਾ ਚੁੱਕਿਆ ਹੈ। ਟੋਟਲ ਰਿਕਵਰ ਟੋਟਲ ਇਹਦੇ 'ਚ ਜੀ ਅੱਠ ਬੰਦੇ ਅਰੈਸਟ ਹੋਏ ਆ, ਦੋ ਲੋਕੇਸ਼ਨਾਂ ਤੇ ਇਹ ਚੱਲ ਰਹੇ ਸੀਗੇ। ਇੱਕੋ ਹੀ ਬੰਦਾ ਹਲੇ ਜਿਹੜਾ ਇਹਦਾ ਮਾਸਟਰਮਾਈਂਡ ਕਹਿ ਲਓ ਜਾਂ ਓਨਰ ਜਿਹੜਾ ਆਪਰੇਟ ਕਰ ਰਿਹਾ ਸੀ, ਉਹ ਵਿਜੇ ਨਾਮ ਦਾ ਬੰਦਾ ਹੈਗਾ। ਉਹਨੂੰ ਅਸੀਂ ਨੋਮੀਨੇਟ ਕਰਕੇ ਇਹਦੇ ਚੋਂ ਉਹਦੇ ਲਈ ਰੇਡਸ ਕਰ ਰਹੇ ਹਾਂ, ਉਹਨੂੰ ਅਰੈਸਟ ਕਰਨ ਲਈ। ਬਟ ਉਸ ਤੋਂ ਸਿਵਾ ਅੱਠ ਬੰਦੇ ਇਨ ਟੋਟਲ, ਜਿਹੜੇ ਅਲੱਗ-ਅਲੱਗ ਮਹਾਰਾਸ਼ਟਰਾ ਦੇ, ਰਾਜਸਥਾਨ, ਬਿਹਾਰ, ਮੱਧਿਆ ਪ੍ਰਦੇਸ਼ ਦੇ ਰਹਿਣ ਵਾਲੇ ਹੈ, ਉਹਨਾਂ ਨੂੰ ਇਹਦੇ ਵਿੱਚੋਂ ਅੱਠ ਬੰਦਿਆਂ ਨੂੰ ਅਸੀਂ ਅਰੈਸਟ ਕੀਤਾ ਜੀ। ਟੋਟਲ ਸਾਨੂੰ ਇਹਨਾਂ ਕੋਲੋਂ ਪੰਜ ਲੈਪਟਾਪ, ਇਕਵੰਜਾ ਮੋਬਾਈਲ ਫੋਨਸ, ਸੱਤਰ ਸਿਮ ਕਾਰਡ, ਇੱਕ ਸੌ ਸਤਾਈ ਏ ਟੀ ਐਮ ਕਾਰਡਸ ਔਰ ਢਾਈ ਲੱਖ ਰੁਪਇਆ ਕੈਸ਼ ਜਿਹੜੀ ਹੈਗੀ ਹੈ ਟੋਟਲ ਇਹਦੇ ਚ ਬਰਾਮਦਗੀ ਹੁਣ ਤੱਕ ਹੋਈ। ਇਹ
ਸਰ, ਇਹਦੇ ਵਿੱਚ ਇਹਨਾਂ ਦੀ ਜਿਹੜੀ ਆ ਜਿਹੜੇ ਵਿੱਚ ਵਿਅਕਤੀ ਸਾਰੇ ਬਾਹਰ ਦੇ ਨੇ, ਇਹਨਾਂ ਦੇ ਵਿੱਚ ਕਿਸੇ ਲੋਕਲ ਦੀ ਇਨਵੋਲਵਮੈਂਟ ਹੈਗੀ?
ਜੀ ਨਹੀਂ, ਹਾਲੇ ਤੱਕ ਲੋਕਲ ਦੀ ਨਹੀਂ ਹੈਗੀ। ਇਹ ਹਾਲੇ ਜਿਹੜੀ ਚੈੱਕ ਕਰ ਰਹੇ ਹਾਂ, ਉਹਦੇ 'ਚ ਇਹ ਕਰ ਰਹੇ ਹਾਂ ਵੀ ਇਹ ਮੋਡਸ ਆਪਰੈਂਡੀ ਇਹ ਤਕਰੀਬਨ ਪਿਛਲੇ ਛੇ ਸੱਤ ਮਹੀਨੇ ਤੋਂ ਉਰੇ ਚੱਲ ਰਿਹਾ। ਡੇਢ ਦੋ ਮਹੀਨੇ ਇੱਕ ਫਲੈਟ 'ਚ ਰਹਿ ਕੇ ਅੱਗੇ ਅੱਗੇ ਸ਼ਿਫਟ ਕਰ ਰਹੇ ਸੀਗੇ। ਹੁਣ ਜਿਹੜੀ ਸਾਡੀ ਤਫਤੀਸ਼ ਚੱਲ ਰਹੀ ਹੈ, ਉਹ ਇਹ ਚੱਲ ਰਹੀ ਹੈ ਵੀ ਇਹ ਫਲੈਟ ਕਿਸ ਲਈ ਰੈਂਟ ਤੇ ਲਏ ਗਏ ਸੀ, ਇਹਦਾ ਰੈਂਟ ਐਗਰੀਮੈਂਟ ਹੋਇਆ ਸੀ। ਜਿਹੜੇ ਹੁਣ ਫੜੇ ਗਏ, ਉਹ ਤਾਂ ਸਾਨੂੰ ਆਇਡੈਂਟੀਫਾਈਡ ਹੈ ਵੀ ਪਹਿਲਾਂ ਕਿੱਥੇ ਕਿੱਥੇ ਇਹਨਾਂ ਨੇ ਕੰਮ ਕੀਤਾ। ਉਸ ਲਾਈਨ ਤੇ ਹੁਣ ਸਾਡੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ।
ਸਰ, ਵਿਜੇ ਕਿਸ ਦਾ ਰਹਿਣ ਵਾਲਾ?
ਇਹ ਰਾਜਸਥਾਨ ਦਾ ਰਹਿਣ ਵਾਲਾ, ਹਾਂ, ਰਾਜਸਥਾਨ ਦਾ ਰਹਿਣ ਵਾਲਾ।
ਸਰ, ਇਹ ਬੈਂਕਾਂ ਦੀ ਕਿਹੜੀ ਕਿਹੜੀ ਦੀ ਇਨਵੋਲਵਮੈਂਟ ਆਈ ਹੈ ਇਹਦੇ ਵਿੱਚ?
ਨਹੀਂ, ਇਨਵੋਲਵਮੈਂਟ ਕਿਸੇ ਦੀ ਨਹੀਂ। ਮੇਬੀ ਹੁਣ ਅਸੀਂ ਉਹੀ ਚੈੱਕ ਕਰਨਾ ਨਾ ਜੀ ਵੀ ਖਾਤੇ ਤਾਂ ਇਹਨਾਂ ਨੇ ਦੇਖੋ ਲੀਗਲੀ ਖੁਲਵਾਏ ਹੋਣਗੇ, ਜਿਨ੍ਹਾਂ ਦੇ ਪੈਸੇ ਆ ਰਹੇ ਸੀ। ਹੁਣ ਸਾਰੀ ਸਾਰੇ ਜਿੰਨੇ ਏ ਟੀ ਐਮ ਇੱਕ ਸੌ ਸਤਾਈ ਕਾਰਡ ਹੈ, ਹੁਣ ਦੇਖਣਾ ਪੈਣਾ ਵੀ ਕਿਹੜੇ ਕਿਹੜੇ ਬੈਂਕ ਦੇ ਕਿਹੜੇ ਕਿਹੜੇ ਖਾਤਿਆਂ ਨਾਲ ਲਿੰਕਡ ਹੈ, ਉਹ ਅਸੀਂ ਖਾਤੇ ਅੱਗੇ ਫਰੀਜ਼ ਕਰਾਵਾਂਗੇ।
ਸਰ, ਜਿਵੇਂ ਜਿਵੇਂ ਵਿਜੇ ਤੇ ਬਾਕੀ ਅੱਠ ਮੈਂਬਰ ਜਿਹੜੇ ਤੁਸੀਂ ਅਹ, ਪਾਸ ਕੀਤੇ ਨੇ, ਇਹਨਾਂ ਦੇ ਵਿੱਚ ਹਿਸਟਰੀ ਸ਼ੀਟਰ ਹੈ?
ਨਹੀਂ, ਹਲੇ ਇਹਨਾਂ ਦੇ ਕੋਈ ਇਸ ਤਰ੍ਹਾਂ ਦਾ ਨਹੀਂ ਹੈਗਾ। ਇਹ ਮੈਂ ਜਿਵੇਂ ਤੁਹਾਨੂੰ ਪਹਿਲਾਂ ਸਟਾਰਟਿੰਗ 'ਚ ਦੱਸਿਆ ਵੀ ਇਹ ਫੇਸਬੁੱਕ ਤੋਂ ਰਿਕਰੂਟ ਕਰਦੇ, ਫੇਸਬੁੱਕ ਤੋਂ ਵੀ ਅਲੱਗ-ਅਲੱਗ ਸੋਸ਼ਲ ਮੀਡੀਆ ਤੋਂ ਰਿਕਰੂਟ ਕਰਦੇ ਸੀਗੇ ਤੇ ਉਹ ਬੰਦਾ ਜਦੋਂ ਇੱਕ ਜੌਬ ਲਈ ਆਉਂਦਾ ਸੀ ਵੀ ਕਾਲ ਸੈਂਟਰ ਹੈ, ਕੁਛ ਹੈ, ਫਿਰ ਉਹ ਉਹਨੂੰ ਹੌਲੀ-ਹੌਲੀ ਪਤਾ ਲੱਗਦਾ ਸੀ ਵੀ ਇੱਥੇ ਕੰਮ ਕੀ ਹੋ ਰਿਹਾ ਤੇ ਉਹ ਕੰਮ ਹੋਣ ਤੋਂ ਬਾਅਦ ਫਿਰ ਮੇਬੀ ਲਾਲਚ ਕਰਕੇ ਬੰਦਾ ਜੁੜਿਆ ਰਹਿੰਦਾ ਜੀ ਜਾਂ ਕਿਸੇ ਕਰਕੇ ਉੱਥੇ ਕੰਮ ਕਰਦੇ ਰਹਿੰਦੇ।
ਹਾਂਜੀ, ਖਰੜ ਦਾ ਜੀ, ਖਰੜ ਦੇ ਮੈਂ ਤੁਹਾਨੂੰ ਦੱਸ ਰਿਹਾ ਐਡਰੈਸ ਹੈਗਾ ਵਿੱਚ। ਪੇਸ਼ ਆਪਾਂ ਕੱਲ੍ਹ ਕਰ ਲਓ, ਅੱਜ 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 ਪੇਸ਼ ਕਰ ਰਹੇ ਹਾਂ ਜਿਹਨੂੰ, ਹੁਣ ਦਾ ਰਿਮਾਂਡ ਲਵਾਂਗੇ।
ਜਿਹੜੇ ਜਿਹੜੇ ਅੱਠ ਅਰੈਸਟ ਕੀਤੇ ਸਰ, ਇਹ I T expert ਨੇ, ਇਹਨਾਂ ਦੀ ਐਜੂਕੇਸ਼ਨ ਦਾ ਕ੍ਰਾਈਟੇਰੀਆ?
ਐਜੂਕੇਸ਼ਨ ਸਾਰੇ ਗ੍ਰੈਜੂਏਟ ਜਾਂ ਅੰਡਰ ਗ੍ਰੈਜੂਏਟ ਹੈਗੇ ਆ, ਜਿਨ੍ਹਾਂ ਨੇ ਕੋਈ ਨਾ ਕੋਈ ਥੋੜਾ ਬਹੁਤ ਕੰਪਿਊਟਰ ਦੀ ਨੌਲੇਜ ਜਾਂ ਕੋਈ ਡਿਪਲੋਮਾ ਵਗੈਰਾ ਕੀਤਾ ਹੋਇਆ, ਉਹ ਹੈਗੇ ਆ ਜੀ ਸਾਰੇ। ਕੋਈ ਹਿਸਟਰੀ ਸ਼ੀਟਰ ਇਦਾਂ ਦਾ ਕੋਈ ਕ੍ਰਿਮੀਨਲ ਲੱਗ ਨਹੀਂ ਰਿਹਾ ਸਾਨੂੰ ਹਾਲੇ ਤੱਕ ਇਹਨਾਂ ਚੋਂ, ਪਰ ਫਿਰ ਵੀ ਅਸੀਂ ਜਿਹੜੇ ਜਿਹੜੇ ਥਾਣੇ ਦੇ ਰਹਿਣ ਵਾਲੇ ਆ, ਉੱਥੇ ਇੰਟੀਮੇਸ਼ਨ ਭੇਜ ਕੇ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਲਵਾਂਗੇ ਜ਼ਰੂਰ ਕਿ ਉੱਥੇ ਲੋਕਲ ਥਾਣੇ 'ਚ ਇਹਨਾਂ ਦਾ ਕੀ ਕੀ ਕ੍ਰਿਮੀਨਲ ਰਿਕਾਰਡ ਹੈ।
ਤੇ ਇਹਨਾਂ ਨੇ ਕਿਹੜੇ ਬੰਦਿਆਂ ਨੂੰ ਸਭ ਤੋਂ ਵੱਧ ਟਾਰਗੇਟ ਕੀਤਾ ਜੀ? ਅਬਰੋਡ ਦੀ ਕਮਿਊਨਿਟੀ ਸੀਗੀ ਜਾਂ ਇੰਡੀਅਨ ਸੀਗੇ, ਮਿਡਲ ਕਲਾਸ, ਅਪਰ ਕਲਾਸ?
ਨਹੀਂ ਨਹੀਂ ਆਪਣੇ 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 ਲੋਕਲ ਵੀ ਹੈਗੇ ਆ, ਮਿਡਲ ਕਲਾਸ ਵੀ ਹੈਗੇ ਆ, ਮਤਲਬ ਅਲੱਗ-ਅਲੱਗ ਟ੍ਰਾਂਜੈਕਸ਼ਨ ਮਿਲੀਆਂ। ਕੋਈ ਬੰਦੇ ਤਾਂ ਪੰਜ ਪੰਜ ਦਸ ਦਸ ਲੱਖ ਰੁਪਏ ਤੱਕ, ਆਪਾਂ ਮੈਕਸਿਮਮ ਕਿੰਨਾ ਮਿਲਿਆ ਆਪਾਂ ਨੂੰ ਸਭ ਤੋਂ ਜ਼ਿਆਦਾ ਕਿੰਨਾ ਕੁ ਤੱਕ ਲੱਗਿਆ ਹੋਊਗਾ? ਦਸ ਲੱਖ ਤੱਕ ਅਸੀਂ ਦੇਖਿਆ ਜਿੰਨਾ ਕੁ ਹੈਗਾ ਵੀ ਸਭ ਤੋਂ ਜ਼ਿਆਦਾ ਕਿਸੇ ਨੇ ਲਾਤਾ ਹੋਵੇ ਤੇ ਉਹਦੇ 'ਚ ਹਾਰੀ। ਜਿਨ੍ਹਾਂ ਨੂੰ ਇਹ ਜੂਏ ਦੀ, ਸੱਟੇ ਦੀ ਆਦਤ ਪੈ ਜਾਂਦੀ ਹੈ ਜੀ, ਉਹਨਾਂ ਲਈ ਇੱਕ ਈਜ਼ੀ ਵੇ ਆਊਟ ਮਿਲ ਗਿਆ ਸੀਗਾ ਕਿ ਉੱਥੋਂ ਪੇਮੈਂਟ ਕਰਦੇ ਰਹਿੰਦੇ ਸੀਗੇ ਤੇ ਉਹ ਕੋਇਨਸ ਖਰੀਦਦੇ ਰਹਿੰਦੇ ਜਿਹਦੇ ਨਾਲ ਅੱਗੇ ਖੇਲਦੇ ਸੀਗੇ।
ਸਰ, ਇਹ ਜਿਹੜੀ ਅਠਾਰਾਂ ਕਰੋੜ ਦੀ ਗੱਲ ਕੀਤੀ ਹੈ ਸਰ, ਇਹ ਜਿਹੜੀ ਹੁਣ ਸਰ ਪੰਜ ਸੱਤ ਮਹੀਨੇ ਦੀ ਉਦੋਂ ਦੀ ਹੈ?
ਤੇ ਨਹੀਂ, ਮੇ ਬੀ ਪਹਿਲਾਂ ਦੀ ਵੀ ਹੋਵੇ। ਅਸੀਂ ਜਿਹੜੇ ਆ ਇਹਨਾਂ ਦੇ ਬੈਂਕ ਅਕਾਊਂਟਸ ਵਗੈਰਾ ਮਿਲੇ ਨਾ, ਉਹਨਾਂ ਦੀ ਹਾਲੇ ਤੱਕ ਪ੍ਰੀਲਿਮਿਨਰੀ ਜਿੰਨੀ ਕੀਤੀ ਹੈਗੀ ਹੈ ਵੀ ਕਿੰਨੇ ਕੁ ਹੁਣ ਤੱਕ ਪੈਸਾ ਘੁੰਮ ਚੁੱਕਿਆ, ਕਿਉਂਕਿ ਇਹ ਉਹਦੇ ਰੱਖਦੇ ਨਹੀਂ ਸੀ ਪੈਸੇ, ਖਾਤੇ ਜਾਂਦੇ ਸੀ, ਡੇਲੀ ਬੇਸਿਸ ਤੇ ਵਿਡਰਾਅ ਹੁੰਦੇ ਸੀ। ਤਾਂ ਹੀ ਇਹਨਾਂ ਕੋਲ ਇੱਕ ਸੌ ਸਤਾਈ ਏ ਟੀ ਐਮ ਕਾਰਡਸ ਨੇ ਕਿ ਕਿਸੇ ਨਾ ਕਿਸੇ ਟਾਈਮ ਤੇ ਲਗਾਤਾਰ ਪੈਸੇ ਵਿਡਰਾਅ ਕਰਦੇ ਰਹਿੰਦੇ ਸੀ ਤੇ ਉਹ ਹਵਾਲੇ ਰਾਹੀਂ ਫਿਰ ਚੈਨਲ ਹੁੰਦਾ ਸੀ। ਖਾਤਿਆਂ 'ਚ ਇਹਨਾਂ ਨੇ ਪੈਸੇ ਰੱਖੇ ਨਹੀਂ ਕਦੇ ਵੀ।
ਪਰ ਹੋਰ ਵੱਡਾ ਵੀ ਇਹਨਾਂ ਦਾ ਜਿਹੜੇ ਨੈਕਸਸ ਹੋ ਸਕਦਾ ਜੀ?
ਹੋ ਸਕਦਾ ਜੀ, ਦੇਖੋ ਦੁਬਈ ਤੱਕ ਇਹਨਾਂ ਦਾ ਮਾਸਟਰ ਸਰਵਰ ਅਸੀਂ ਲੋਕੇਟ ਕਰਿਆ ਜਿਹੜਾ ਇਹ- ਹਾਂ ਬਿਲਕੁਲ, ਜਿਹੜਾ ਮਾਸਟਰ ਸਰਵਰ ਹੈ ਉਹ ਦੁਬਈ 'ਚ ਹੈ, ਤਾਂ ਕੋਈ ਨਾ ਕੋਈ ਉੱਥੇ ਵੀ ਆਪਰੇਟ ਕਰ ਰਿਹਾ ਹੋਵੇਗਾ।
ਇੰਟਰਨੈਸ਼ਨਲ ਨੈਕਸਸ ਹੈ।
ਜਿਹੜਾ ਹੁਣ ਇਹ ਵਿਜੇ ਨਾਮ ਦਾ ਬੰਦਾ ਅਸੀਂ ਆਇਡੈਂਟੀਫਾਈ ਕੀਤਾ ਹੈ, ਇਹਨੂੰ ਫੜਾਂਗੇ ਜੀ, ਇਹ ਤੋਂ ਹੋਰ ਪਤਾ ਲੱਗੂਗਾ ਵੀ ਹੋਰ ਇੰਨੇ ਕਿੱਦਾਂ ਦੇ ਚੰਡੀਗੜ੍ਹ, ਮੋਹਾਲੀ, ਆਪਣੇ ਟਰਾਈ ਸਿਟੀਜ਼ ਜਾਂ ਬਾਹਰ ਕਿਤੇ ਹੋਰ ਕਿੰਨੇ ਚੱਲ ਰਹੇ, ਉਹ ਫਿਰ ਬ- ਬਾਕੀ ਅੱਗੇ ਜਾਂਚ ਕਰ।
ਸ਼ਾਹ ਸਾਹਿਬ, ਜਿਹੜਾ ਲਿੰਕ ਭੇਜਿਆ ਜਾਂਦਾ ਸੀਗਾ, ਇਹ ਕੀ WhatsApp ਦੇ ਉੱਤੇ ਜਾਂ Facebook ਉੱਤੇ ਜਿਹੜੀ ਜਿੱਥੋਂ ਦੀ ਮਤਲਬ ਸ਼ਿਕਾਰ ਹੁੰਦੇ ਸੀ?
ਨਹੀਂ ਨਹੀਂ, ਸੋਸ਼ਲ ਮੀਡੀਆ ਸਾਰੇ ਦੇ ਉੱਪਰ ਨਾ ਇਹ ਅਲੱਗ-ਅਲੱਗ ਤਰ੍ਹਾਂ ਦੀਆਂ ਐਡਸ ਕਰਦੇ ਸੀਗੇ। ਉਹ ਤੁਹਾਨੂੰ ਪ੍ਰੈਸ ਨੋਟ ਦੇ ਨਾਲ ਇਹਨੂੰ ਐਡ ਵਾਲਾ ਦਿੱਤਾ ਆਪਾਂ ਨੇ, ਆਹ ਦੇ ਦਿਓ ਇਹਨਾਂ ਨੂੰ ਨਾਲ ਨਾ, ਜਿਵੇਂ ਆਹ ਵੈਬਸਾਈਟ ਦਾ ਇੱਕ ਵਾਰੀ ਦਿਖਾ ਦਿਓ। ਆਹ ਜਿਹੜਾ ਇਸ ਤਰ੍ਹਾਂ ਦਾ ਜੇ ਵੈਬਸਾਈਟ ਦਾ ਜਿਹੜਾ ਹੈਗਾ ਨਾ, ਇਸ ਤਰ੍ਹਾਂ ਦਾ ਉਹ ਸੀਗਾ ਪੇਜ ਬਣਾਇਆ ਹੋਇਆ ਸੀਗਾ। ਤਾਂ ਜਿਹੜੀ ਇਹ ਬੱਚਿਆਂ ਨੂੰ ਰਿਕਰੂਟ ਵੀ ਕਰਦੇ ਸੀਗੇ, ਉਸ ਤੋਂ ਬਿਨਾਂ ਵੀ ਜਿਹੜੀ ਅਲੱਗ-ਅਲੱਗ ਗੇਮਿੰਗ ਦਾ ਕੀ ਕੀ ਸੈਟਅਪ ਹੈਗਾ, ਉਹ ਪੂਰਾ ਇਹ ਦਿਖਾ ਦਿੰਦੇ ਸੀ। ਅਲੱਗ-ਅਲੱਗ ਇਸ ਤਰ੍ਹਾਂ ਕਰ ਲੈਂਦੇ।
ਸਰ, ਜਿਹੜੀਆਂ ਗੇਮ ਖਿਡਾਉਂਦੇ ਆ, ਉਹ ਗੈਂਬਲਿੰਗ ਤੋਂ ਕਿੱਥੇ ਕੀਤਾ ਜਾ
ਗੈਂਬਲਿੰਗ 'ਚ ਕੀਤਾ ਜਾ ਸਕਦਾ ਜੀ ਬਿਲਕੁਲ। ਹਲੇ ਤੱਕ ਅਸੀਂ ਪਰ ਚਾਰ ਸੌ ਵੀਹ ਤੇ I T act 'ਚ ਐਫ ਆਈ ਆਰ ਦਿੱਤੀ ਹੈ। ਹੁਣ ਜਿਹੜੀ ਐਡ ਕਰਾਂਗੇ ਜੀ, ਹਲੇ ਹਲੇ ਤੱਕ ਨਹੀਂ ਆਇਆ ਨਾ।
ਗੈਂਬਲਿੰਗ?
ਹੁਣ ਜਿਵੇਂ ਤਫਤੀਸ਼ 'ਚ ਜ਼ਿਆਦਾ ਆਊਗਾ ਸਾਡੇ ਕੋਲ, ਉਹਦਾ ਕਲੀਅਰ ਐਵੀਡੈਂਸ ਆ ਜਾਊਗਾ, ਫਿਰ ਅਸੀਂ ਇਹਨੂੰ ਗੈਂਬਲਿੰਗ ਐਕਟ ਨੂੰ ਵੀ ਇਹਦੇ ਵਿੱਚ ਐਡ ਕਰਾਂਗੇ।
ਤੇ ਜਿਹੜੇ ਜਿਹੜੇ ਤੁਸੀਂ ਕਹਿੰਦੇ ਸੀ ਕਿ ਇੱਥੇ ਰਹੇ ਨੇ ਜਾਂ ਮਤਲਬ ਇਨਵੈਸਟੀਗੇਸ਼ਨ ਦੇ ਔਨਗੋਇੰਗ ਆ, ਤੇ ਉਹ ਜਿਹੜੇ ਜਿੱਥੇ ਹੋ ਰਹੇ ਸੀ ਉੱਥੇ ਦੀ ਕਰਾਈ ਸੀ ਇਹਨਾਂ ਨੇ?
ਨਹੀਂ ਨਹੀਂ ਉਹ ਅਸੀਂ ਹੁਣ ਲੈ ਰਹੇ ਹਾਂ ਜੀ ਉਹਨਾਂ ਤੋਂ, ਉਹਨਾਂ ਨੂੰ ਬੁਲਾਇਆ ਓਨਰਸ ਨੂੰ ਕਿ ਉਹਨਾਂ ਨੇ ਕੀ ਪੁਲਿਸ ਵੈਰੀਫਿਕੇਸ਼ਨ ਕਰਾਈ ਸੀ, ਕਾਹਦੇ ਲਈ, ਜਾਂ ਹੋ ਸਕਦਾ ਉਹਨਾਂ ਨੂੰ ਐਜ਼ ਅ ਰੈਂਟ ਹੀ ਦੱਸਿਆ ਹੋਵੇ ਵੀ ਅਸੀਂ ਇੱਥੇ ਰਿਹਾਇਸ਼ ਕਰਨੀ ਹੈ ਤੇ ਉੱਥੇ ਇਹ ਕੰਮ ਕਰਦੇ ਹੋਣ, ਤੇ ਹੋ ਸਕਦਾ ਉਹਨਾਂ ਦੀ ਕਨਾਈਵੈਂਸ ਵੀ ਹੋਵੇ, ਉਹਨਾਂ ਨੂੰ ਪਤਾ ਹੋਵੇ ਵੀ ਇਹ ਕੰਮ ਕਰ, ਤਾਂ ਉਹ ਸਾਰਾ ਕੁਝ ਹੁਣ ਅਸੀਂ ਅੱਜ ਇਹਨਾਂ ਦਾ ਰਿਮਾਂਡ ਲੈ ਰਹੇ ਹਾਂ ਜੀ ਤੇ ਸ਼ਾਮ ਪਤਾ ਲੱਗ ਜੂਗਾ ਕਿੰਨੇ ਦਿਨ ਦਾ ਮਿਲਦਾ। ਕੋਰਟ ਪੇਸ਼ ਕਰ ਰਹੇ ਹਾਂ ਬੰਦਿਆਂ ਨੂੰ ਤੇ ਫਿਰ ਉਹ ਤੋਂ ਅੱਗੇ ਦੀਆਂ ਸਾਰੇ ਜਾਂਚ ਦਾ ਦੀ ਜਿਹੜੀ ਪ੍ਰੈਸ ਕਾਨਫਰੰਸ ਹੈਗੀ ਹੈ, ਅਸੀਂ ਦੋ ਜਿਹੜੇ ਆਨਲਾਈਨ ਗੇਮਿੰਗ ਦੇ ਸੱਟੇ ਦੇ ਤੇ ਕਾਲ ਸੈਂਟਰ ਜਿਹੜੇ ਚੱਲ ਰਹੇ ਸੀ ਖਰੜ ਦੇ ਏਰੀਏ ਵਿੱਚ, ਉਹਦੇ ਸਬੰਧ 'ਚ ਰੱਖੀ ਗਈ ਹੈ ਜੀ।
ਡੀਐਸਪੀ ਸਾਈਬਰ ਕ੍ਰਾਈਮ ਔਰ ਸਾਈਬਰ ਯੂਨਿਟ ਜਿਹੜੀ ਸਾਡੀ ਹੈਗੀ, ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਖਰੜ ਦੇ ਏਰੀਏ ਦੇ ਵਿੱਚ ਦੋ ਇਦਾਂ ਦੇ ਕਾਲ ਸੈਂਟਰ ਚੱਲ ਰਹੇ ਆ ਜੀ, ਜਿੱਥੇ ਲੋਕਾਂ ਨੂੰ ਉਹਦੇ 'ਚ।